ਆਉਂਦੇ ਜੀ ਐਮਐਲਏ ਘੁੰਮੀ ਜਾਂਦਾ ਇੱਥੇ, ਕੁਛ ਕਰਦੇ ਹੈ ਨਹੀਂ। ਕੱਲ ਵੀ ਆਏ ਤੇ ਇੱਥੇ ਹੱਥ ਜੋੜ ਕੇ ਚੱਲ ਜਾਂਦੇ, ਕਿਆ ਫਾਇਦਾ ਜੀ ਹੱਥ ਜੋੜਨ ਦਾ, ਵੀ ਜਾਂ ਤਾਂ ਆਓ ਨਾ ਤੁਸੀਂ, ਜੇ ਬੜਿਆ ਸਰਕਾਰ ਕੁਛ ਕਰਕੇ ਤਾਂ ਦਿਖਾਓ।
ਫੋਟੋਆਂ ਖਿਚਾਈਆਂ ਤੇ ਲੰਗਰ ਛਕਿਆ। ਹਾਂਜੀ, ਮੇਰੀ ਕੋਈ ਜ਼ਰੂਰਤ ਹੋਈ, ਕਾਹਦੀ ਜ਼ਰੂਰਤ ਆ? ਜਿਹੜੀ ਚੀਜ਼ ਦੀ ਜ਼ਰੂਰਤ ਆ ਤੁਹਾਨੂੰ ਆਪ ਨਹੀਂ ਪਤਾ ਹੈਗਾ।
ਵੀ ਜੇ ਸਾਡਾ ਕਿਤੇ ਭਾਈ ਨੁਕਸਾਨ ਹੁੰਦਾ, ਪਾਣੀ ਟੁੱਟਦਾ ਆ, ਅਸੀਂ ਪਹੁੰਚਣਾ ਕਿੱਥੇ? ਇੱਥੇ ਇੰਨੀ ਹਫੜਾ ਦਫੜੀ ਪੈ ਜਾਣੀ ਉਸ ਸਮੇਂ ਵੀ ਸਾਨੂੰ ਪ੍ਰਬੰਧ ਦਾ ਹੀ ਨਹੀਂ ਪਤਾ ਲੋਕਾਂ ਨੂੰ ਵੀ ਭਾਈ ਸਾਡੇ ਕੈਂਪ ਕਿੱਥੇ ਨੇ, ਅਸੀਂ ਪਹੁੰਚਣਾ ਕਿੱਥੇ ਆ।
ਲਾਈਫ ਜੈਕਟਾਂ ਦੀ ਜ਼ਿਆਦਾ ਜ਼ਰੂਰਤ ਆ ਤੇ ਇਸ ਟਾਈਮ ਇੱਕ ਮੋਟਰ ਬੋਟ ਜ਼ਰੂਰੀ ਆ ਉੱਥੇ ਹੋਣੀ ਚਾਹੀਦੀ, ਕਿਉਂਕਿ ਜਿਹੜੇ ਬੰਦੇ ਕੰਮ ਕਰ ਰਹੇ ਆ ਕੋਈ ਸਾਰੇ ਡਬੋਲੀਏ ਤਾਂ ਹੈ ਨਹੀਂ, ਨਾ ਕੋਈ ਉੱਥੇ ਤਰਨੇ ਵਾਲੇ ਆ। ਜੇ ਮੰਨ ਲਓ ਕੋਈ ਵੀ ਕੁਝ ਵੀ ਹੋ ਜਾਂਦਾ ਉੱਥੇ, ਪਾਣੀ 'ਚ ਡਿੱਗ ਜਾਂਦਾ ਕੋਈ ਬੰਦਾ, ਉਹਨੂੰ ਕੱਢਣ ਦਾ ਕੋਈ ਬੰਦੋਬਸਤ ਨਹੀਂ ਹੈਗਾ।
ਬੰਨ ਲਾਉਂਦੇ ਆ ਤਾਂ ਫੇਰ ਰੁੜ ਜਾਂਦੇ ਉਹ ਤਾਂ ਹਿੰਮਤ ਤਾਂ ਕਰਨੀ ਪੈਣੀ ਆ ਆਪਣੀ। ਸਰਕਾਰ ਪੁੱਛ ਨਹੀਂ ਰਹੀ ਆ, ਆ ਕੇ ਪ੍ਰਸ਼ਾਸਨ ਨਹੀਂ ਪੁੱਛ ਰਿਹਾ, ਆ ਕੇ ਦੇਖ ਕੇ ਚਲੇ ਜਾਂਦੇ ਆ, ਕੁਛ ਵੀ ਨਹੀਂ ਕਰ ਰਹੇ ਹੈਗੇ।
ਕੋਈ ਕਮੀ ਨਹੀਂ ਕਾਸੀ ਦੀ ਵੀ ਪੰਜਾਬ ਜੀ ਹੁਣ ਅਸੀਂ ਬਾਹਰ ਰੋਟੀ ਖਿਲਾ ਸਕਦੇ ਹਾਂ, ਬਾਹਰਲੇ ਮੁਲਕ ਵਿੱਚ ਬੈਠਿਆਂ ਨੂੰ ਅਸੀਂ ਆਪਣੇ ਪੰਜਾਬ ਨੂੰ ਨਹੀਂ ਬਚਾਉਂਗੇ?
ਬਿਲਕੁਲ
ਹੈ ਇਹ ਤਾਂ ਫੇਰ ਸਾਡਾ ਆਪਣਾ ਹੀ। ਪਰਸੋਂ ਦੇ ਹੀ ਲੱਗੇ ਹੋਏ ਆ ਜੀ, ਹਾਂਜੀ ਪਰਸੋਂ ਦੇ ਹੀ ਲੱਗੇ ਹੋਏ ਆ ਜੀ, ਲਗਾਤਾਰ ਚੱਲ ਰਿਹਾ ਕੰਮ, ਦਿਨ ਰਾਤ ਇੱਕ ਕਰਿਆ ਵਾ ਜੀ।
ਮੰਤਰੀ ਐਮਐਲਏ ਜੀ ਆਪਣਾ ਕੰਮ ਤਾਂ ਕਰਨ ਰਹੇ, ਇੱਥੇ ਆ ਕੇ ਫੇਮ ਲੈ ਰਿਹਾ ਜੀ, ਇੱਕ ਕਹੀ ਦੇ ਦੋ ਟੱਕ ਮਾਰੇ, ਫੋਟੋਆਂ ਖਿਚਾਈਆਂ ਗਏ। ਅਸੀਂ ਉਹਨੂੰ ਇਹਨਾਂ ਕੰਮ ਲਈ ਤਾਂ ਚੁਣਿਆ ਹੀ ਨਹੀਂ ਹੈਗਾ।
ਜਿਹੜੇ ਉਹਨਾਂ ਦੇ ਮਗਰ ਵੀਹ ਪੱਚੀ ਬੰਦੇ ਤੁਰੇ ਫਿਰਦੇ ਹੁੰਦੇ, ਉਹਨਾਂ ਦੇ ਮੋਢਿਆਂ ਦੇ ਉੱਪਰ ਚੜ੍ਹ ਰਹੇ ਹੁੰਦੇ ਆ, ਤੇ ਉਹ ਤਾਂ ਆ ਕੇ ਸਾਨੂੰ ਉੱਥੇ ਕੰਮ ਨਹੀਂ ਕਰਨ ਦਿੰਦੇ ਦਰਿਆ ਤੇ ਆ ਕੇ। ਉਲਟਾ ਜਿੱਥੇ ਵੀ ਆ ਕੇ ਖੜ ਜਾਂਦੇ ਆ, ਸਾਰਾ ਕੰਮ ਰੁਕ ਜਾਂਦਾ।
ਸੈਂਟਰ ਦਾ ਤਾਂ ਸਾਨੂੰ ਪਤਾ ਏ, ਇੱਕੀ 'ਚ ਆਪਣੇ ਬਿੱਲ ਰੱਦ ਕਰਾਏ ਆਪਾਂ, ਬਾਈ 'ਚ ਇਹਨੇ ਸੈਂਟਰ 'ਚ ਭਾਖੜਾ ਡੈਮ ਲੈ ਲਿਆ, ਸੈਂਟਰ ਦੇ ਅੰਡਰ ਦੇ ਬਾਅਦ ਤੇਈ 'ਚ ਪਹਿਲਾਂ ਹੜ੍ਹ ਆ ਗਿਆ ਆਪਣੇ।
ਉਹਨਾਂ ਨੇ ਤਾਂ ਰੇਤਾ ਦਰਿਆ ਚੋਂ ਕੱਢਿਆ, ਵੇਚਤਾ, ਉਹਨਾਂ ਨੇ ਪੈਸਾ ਕਮਾ ਲਿਆ, ਤੇ ਤੇ ਜਿਹੜੇ ਸਾਡੇ ਲੋਕ ਆ ਉਹ ਵਿਚਾਰੇ ਆਪਣੇ ਖੇਤਾਂ ਚੋਂ ਕਿਤੋਂ ਵੀ ਕੱਢ ਕੱਢ ਕੇ ਥੈਲੇ ਭਰ ਭਰ ਕੇ ਉਹ ਉੱਥੇ ਉਹ ਕਰ ਰਹੇ ਆ।
ਵਜੀਦਪੁਰ ਪਿੰਡ ਦੇ ਬਿਲਕੁਲ ਵਿੱਚ ਮੌਜੂਦ ਆ। ਬੜੇ ਦਿਨਾਂ ਤੋਂ ਤਸਵੀਰਾਂ ਦਿਖਾ ਰਹੇ ਆ ਕਿ ਸਤਲੁਜ ਦਰਿਆ ਦਾ ਜਿਹੜਾ ਕੰਢਾ ਹੈ ਉਹ ਕਿਸੇ ਵੇਲੇ ਵੀ ਟੁੱਟ ਸਕਦਾ। ਹਾਲਾਤ ਬੜੇ ਖਰਾਬ ਸੀਗੇ, ਕਈ ਦਿਨਾਂ ਤੋਂ ਤਸਵੀਰਾਂ ਦਿਖਾ ਰਹੇ ਸੀ, ਪਰ ਲੋਕ ਆਪ ਮੁਹਾਰੇ ਜਿਵੇਂ ਕੰਮ ਕਰ ਰਹੇ ਨੇ, ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕਈ ਥਾਵਾਂ ਦੇ ਉੱਤੇ ਪ੍ਰਬੰਧ ਪੱਕਾ ਵੀ ਕਰ ਲਿਆ, ਪਰ ਵਜੀਦਪੁਰ ਪਿੰਡ ਦੇ ਵਿੱਚ ਜਿਵੇਂ ਸੇਵਾ ਚੱਲ ਰਹੀ ਹੈ ਗੱਟੇ ਤੋੜੇ ਭਰਨ ਦੀ, ਨਾਲ ਦੀ ਨਾਲ ਰੇਤਾ ਭਰਿਆ ਜਾ ਰਿਹਾ, ਕਿਉਂਕਿ ਇੱਥੋਂ ਰੇਤਾ ਭਰ ਕੇ ਉਹ ਬੰਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਹੈ। ਜਿਹੜੇ ਇੱਧਰ ਇਸ ਪਾਸੇ ਨੂੰ ਬੰਨ ਨੇ ਉਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਹੈ ਕਿ ਵੀ ਉੱਥੇ ਜਾ ਕੇ ਇਹ ਬੰਨ ਲਾਏ ਜਾ ਸਕਣ, ਇਹ ਗੱਟੇ ਜਿਹੜੇ ਨੇ ਉੱਥੇ ਉਹਨਾਂ ਦੇ ਵਿੱਚ ਸਿੱਟੇ ਜਾ ਸਕਣ, ਕਿਉਂਕਿ ਪਾਣੀ ਜਿਹੜਾ ਉਹ ਇਸ ਪਾਸੇ ਨੂੰ ਨਾ ਆ ਸਕੇ। ਕੋਸ਼ਿਸ਼ਾਂ ਜਾਰੀ ਨੇ, ਲਗਾਤਾਰ ਲੱਗੀਆਂ ਹੋਈਆਂ ਨੇ। ਬੀਬੀਆਂ ਭੈਣਾਂ ਜਿਹੜੀਆਂ ਨੇ ਆਪ ਜਿਹੜੀਆਂ ਕੰਮ ਕਰਦੀਆਂ ਨੇ, ਬੱਚੇ ਜਿਹੜੇ ਪਿੰਡ ਦੇ ਨੇ ਉਹ ਲੱਗੇ ਹੋਏ ਨੇ, ਤੇ ਤੁਹਾਨੂੰ ਤਸਵੀਰ ਜਿਹੜੀ ਹੈ ਅਸੀਂ ਇੱਥੋਂ ਸਾਂਝੀ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਆਂਟੀ ਜੀ, ਠੀਕ ਹੋ? ਅੱਛਾ, ਕਿੰਨੇ ਟਾਈਮ ਤੋਂ ਲੱਗੇ ਹੋਏ ਹੋ?
ਅੱਛਾ, ਕੱਲ ਦੇ ਲੱਗੇ ਹੋਏ ਹੋ? ਅੱਛਾ, ਕਿੰਨਾ ਕੁ ਡਰ ਸਤਾ ਰਿਹਾ ਸਤਲੁਜ ਦਰਿਆ ਦਾ, ਕਿਉਂਕਿ ਕਹਿੰਦੇ ਪਾਣੀ ਭਰੀ ਜਾ ਰਿਹਾ, ਭਰੀ ਜਾ ਰਿਹਾ, ਅੱਜ ਵੀ ਕਹਿੰਦੇ ਸੱਤ ਹਜ਼ਾਰ ਕਿਊਸਿਕ।
ਕੱਲ ਦੇ ਲੱਗੇ, ਹਾਂਜੀ। ਬਹੁਤ ਹੈ, ਹਾਂਜੀ, ਬਹੁਤ ਹੈ ਪਾਣੀ ਉੱਥੇ, ਹਾਂਜੀ।
ਅੱਛਾ।
ਹਾਂਜੀ।
ਕੱਲ ਦੇ ਲੱਗੇ ਹੋਏ ਹੋ?
ਹਾਂਜੀ।
ਹੌਸਲੇ ਬੁਲੰਦ ਨੇ?
ਹਾਂਜੀ ਹਾਂਜੀ।
ਅੱਛਾ।
ਕਰਨੇ ਪੈਣਾ ਪੰਜਾਬ ਵਾਸਤੇ ਤਾਂ, ਹਾਂਜੀ।
ਮੇਨ ਤੁਹਾਡਾ ਪਿੰਡ ਹੈ, ਕਿਉਂਕਿ ਤੁਹਾਡਾ ਤਾਂ ਬਿਲਕੁਲ ਨੇੜੇ ਆ ਵਜੀਦਪੁਰ, ਰਸੀਦਪੁਰ।
ਹਾਂਜੀ ਹਾਂਜੀ, ਨੇੜੇ ਆ ਜੀ, ਹਾਂਜੀ।
ਅੱਛਾ ਆਂਟੀ ਜੀ, ਕੀ ਕਹਿ ਰਹੇ ਹੋ ਤੁਸੀਂ, ਕੀ ਕਰਨਾ ਪੈਣਾ?
ਆਪਣੇ ਪਿੰਡ ਲਈ ਉਪਰਾਲਾ ਤਾਂ ਕਰਨਾ ਪੈਣਾ, ਸਾਰੇ ਪਿੰਡਾਂ ਲਈ, ਮਤਲਬ ਆਪਣੇ ਲਾਗ ਪਾਸ। ਹਾਂਜੀ, ਬੰਨ ਲ- ਬੰਨ ਲਾਉਂਦੇ ਆ ਤਾਂ ਫੇਰ ਰੁੜ ਜਾਂਦੇ ਆ, ਉਹ ਤਾਂ ਹਿੰਮਤ ਤਾਂ ਕਰਨੀ ਪੈਣੀ ਆ ਆਪਣੀ। ਸਰਕਾਰ ਪੁੱਛ ਨਹੀਂ ਰਹੀ ਆ ਆ ਕੇ, ਪ੍ਰਸ਼ਾਸਨ ਨਹੀਂ ਪੁੱਛ ਰਿਹਾ, ਆ ਕੇ ਦੇਖ ਕੇ ਚਲੇ ਜਾਂਦੇ ਆ, ਕੁਛ ਵੀ ਨਹੀਂ ਕਰ ਰਹੇ ਹੈਗੇ।
ਬਿਲਕੁਲ। ਅੱਛਾ, ਡਰ ਸਤਾ ਰਿਹਾ ਜਿਵੇਂ ਪਾਣੀ ਵੱਧਦਾ ਜਾ ਰਿਹਾ, ਕਿਉਂਕਿ ਅਸੀਂ ਵੀ ਲਗਾਤਾਰ ਦਿਨਾਂ ਤਿੰਨ ਚਾਰ
ਸਤਾ ਹੀ ਰਿਹਾ, ਸਤਾ ਹੀ ਰਿਹਾ, ਫਿਰ ਹੁਣ ਜਾਈਏ ਕਿੱਥੇ ਛੱਡ ਕੇ? ਘਰਾਂ ਦਾ ਸਮਾਨ ਚੱਕ ਕੇ ਕਿਤੇ ਜਾ ਹੁੰਦਾ? ਥੋੜਾ ਸਮਾਨ ਹੈ ਘਰ 'ਚ ਪਿਆ। ਹਾਂ।
ਤੁਹਾਨੂੰ ਪ੍ਰਸ਼ਾਸਨ ਨੇ ਕਿਹਾ ਇੱਥੇ ਕਹਿੰਦੇ ਅਲਰਟ ਜਾਰੀ ਕੀਤਾ ਹੋਇਆ, ਅਨਾਉਂਸਮੈਂਟ ਵੀ ਕੀਤੀ ਕਿ ਵੀ ਆਪਣਾ ਸਮਾਨ ਸਮੂਨ ਚੱਕ ਲਓ, ਸੁਰੱਖਿਆ ਥਾਵਾਂ ਦੇ ਉੱਤੇ ਚਲੇ ਜਾਓ, ਇਸ ਤਰ੍ਹਾਂ ਦੀ ਕੋਈ?
ਚੱਕੀਏ ਵੀਰੇ ਕਿੱਥੇ ਤੇ ਕਿਆ ਕਿਆ ਚੱਕ ਕੇ ਲੈ ਕੇ ਜਾਈਏ ਘਰ ਦਾ ਸਮਾਨ? ਹੁਣ ਜਿਨ੍ਹਾਂ ਦੇ ਘਰ 'ਚ ਕੋਈ ਬੰਦਾ ਨਹੀਂ, ਉਹ ਚੱਕ ਕੇ ਕਿੱਥੇ ਜਾਊਗਾ? ਉਹ ਵੀ ਤਾਂ ਹੈ।
ਬਿਲਕੁਲ।
ਹਾਂਜੀ, ਘਰ ਦਾ
ਪ੍ਰਸ਼ਾਸਨ ਆਇਆ ਇੱਥੇ, ਤੁਹਾਨੂੰ ਆ ਕੇ ਕੋਈ ਗੱਲਬਾਤ ਕੀਤੀ, ਜਿਵੇਂ ਤੁਸੀਂ ਆਪ ਲੱਗੇ ਹੋਏ ਹੋ?
ਇੱਥੇ ਕੋਈ ਨਹੀਂ ਆਇਆ, ਦਰਿਆ ਪਰੇ ਸੀਗੇ ਇੱਥੇ।
ਦਰਿਆ ਤੇ ਸੀਗੇ?
ਹਾਂਜੀ, ਇੱਥੇ ਨਹੀਂ ਕੋਈ ਵੀ ਆਇਆ ਹੈਗਾ।
ਬਿਲਕੁਲ ਬਿਲਕੁਲ। ਪਹਿਲਾਂ ਵੀ ਮਾਤਾ ਜੀ ਕਦੇ ਐਵੇਂ ਦਾ ਕੁਝ ਹੋਇਆ ਕਦੇ ਇਸ ਤਰ੍ਹਾਂ ਦੀ?
ਪਹਿਲਾਂ ਹੋਇਆ ਅਠੱਤਰ ਵਿੱਚ।
ਅੱਛਾ, ਇੱਥੇ ਪਿੰਡ 'ਚ?
ਮਤਲਬ ਕਿ ਐਕਣਾ ਹੀ ਜਿਸ ਤਰ੍ਹਾਂ ਹੁਣ ਰੌਲਾ ਪੈ ਰਿਹਾ, ਸਾਰਾ ਬੰਨ ਬੁੰਨ ਲਾਇਆ ਜਦ ਵੀ ਇਸ ਤਰ੍ਹਾਂ ਹੀ ਹੋਇਆ।
ਤਾਂ ਬਿਲਕੁਲ ਪਹਿਲਾਂ ਵੀ ਹੋਇਆ ਸੀ ਕਹਿੰਦੇ ਅਠੱਤਰ 'ਚ ਇਸ ਤਰ੍ਹਾਂ ਦੇ। ਤਾਂ ਜਿਵੇਂ ਇੱਥੇ ਮਾਤਾਵਾਂ ਲੱਗੀਆਂ ਹੋਈਆਂ ਨੇ, ਜਵਾਨ ਕੁੜੀਆਂ ਜਿਹੜੀਆਂ ਉਹ ਵੀ ਲੱਗੀਆਂ ਹੋਈਆਂ ਨੇ, ਆਪਣੇ ਇੱਥੇ ਸੇਵਾ ਕਰ ਰਹੀਆਂ ਨੇ। ਆਓ ਗੱਲ ਤਾਂ ਕਰੋ, ਕਿਵੇਂ ਸੰਗਦੀਆਂ ਹੈ ਕਹਿਣਾ। ਅੱਛਾ, ਕਿੰਨੇ ਟਾਈਮ ਤੋਂ ਲੱਗੇ ਹੋਏ ਹੋ ਤੁਸੀਂ ਇੱਥੇ, ਜਿਵੇਂ ਕੰਮ ਕਰ ਰਹੇ ਹੋ ਇਹ ਲਗਾਤਾਰ?
ਕੱਲ ਦੇ ਲੱਗੇ, ਪਰਸੋਂ ਦੇ ਹੀ ਲੱਗੇ ਵੇ ਆ ਜੀ। ਹਾਂਜੀ, ਪਰਸੋਂ ਦੇ ਹੀ ਲੱਗੇ ਵੇ ਆ ਜੀ, ਲਗਾਤਾਰ ਚੱਲ ਰਿਹਾ ਕੰਮ, ਦਿਨ ਰਾਤ ਇੱਕ ਕਰਿਆ ਵਾ ਜੀ। ਹੁਣ ਦੇਖੋ ਤੁਸੀਂ ਇੱਥੇ ਲੰਘਦੇ ਕਿੰਨੀਆਂ ਗੱਡੀਆਂ ਭਰ ਕੇ ਥੈਲੇ ਵੀ, ਮੈਂ ਕਹਿੰਦੀ ਦੂਰ ਦੂਰ ਤੇ ਆ ਰਹੇ ਆ, ਬਹੁਤ ਦੂਰ ਦੂਰ ਤੇ। ਰੇਤੇ ਦੀ ਕੋਈ ਕਮੀ ਨਹੀਂ ਹੈਗੀ, ਮਤਲਬ ਭਰ ਕੇ ਵੀ ਥੈਲੇ, ਕੋਈ ਕਮੀ ਨਹੀਂ ਕਾਸੀ ਦੀ ਵੀ। ਪੰਜਾਬ ਜਿਵੇਂ ਹੁਣ ਅਸੀਂ ਬਾਹਰ ਰੋਟੀ ਖਿਲਾ ਸਕਦੇ ਆ ਬਾਹਰਲੇ ਮੁਲਕ ਵਿੱਚ ਬੈਠਿਆਂ ਨੂੰ, ਅਸੀਂ ਆਪਣੇ ਪੰਜਾਬ ਨੂੰ ਨਹੀਂ ਬਚਾਉਂਗੇ?
ਬਿਲਕੁਲ ਬਿਲਕੁਲ।
ਹੈ ਇਹ ਤਾਂ ਫੇਰ ਸਾਡਾ ਆਪਣਾ ਹੀ ਬਸ ਫਿਰ।
ਬਿਲਕੁਲ ਸਹੀ ਗੱਲ।
ਹਾਂਜੀ।
ਅੱਛਾ, ਕਿਵੇਂ ਪ੍ਰਸ਼ਾਸਨ ਦੀ ਮਦਦ ਕੋਈ ਮਿਲਦੀ ਹੈ ਤੁਹਾਨੂੰ, ਜਿਵੇਂ ਤੁਸੀਂ ਆਪ ਲੱਗੇ ਹੋਏ ਹੋ, ਨਰੇਗਾ ਵਾਲੇ ਵੀ ਕੋਈ ਸਾਥ ਦੇ?
ਸਾਰੇ ਵਿੱਚ ਹੀ ਆ ਜੀ, ਨਰੇਗਾ ਵਾਲੇ, ਪਿੰਡਾਂ ਵਾਲੇ ਸਭ ਲੱਗੇ ਹੋਏ, ਛੋਟੇ ਬੜੇ ਸਭ ਲੱਗੇ ਹੋਏ ਆ ਜੀ। ਹਾਂਜੀ।
ਬਿਲਕੁਲ ਬਿਲਕੁਲ। ਕੋਈ ਡਰ ਡਰ ਸਤਾ ਰਿਹਾ ਕੋਈ, ਜੇ ਪਾਣੀ ਦੀ ਕੋਈ ਅਣਸੁਖਾਵੀਂ ਘਟਨਾ ਵਾਪਰ
ਦੇਖੋ, ਰਾਤ ਨੂੰ ਨੀਂਦ ਨਹੀਂ ਆਉਂਦੀ ਵੀ ਪਤਾ ਨਹੀਂ ਹੁਣ ਕਿਹੜੇ ਟਾਈਮ, ਜਿਕਣ ਅਸੀਂ ਟੀਵੀ 'ਚ ਦੇਖ ਰਹੇ ਹਾਂ ਨਾ ਬਾਰ-ਬਾਰ, ਵੀ ਰਾਤ ਨੂੰ ਨੀਂਦ ਨਹੀਂ ਆਉਂਦੀ ਵੀ ਦਿਨ ਨੂੰ ਪਤਾ ਨਹੀਂ ਸਾਡਾ ਕਿਆ ਬਣਨਾ ਕਿਆ ਨਹੀਂ।
ਹੂੰ ਬਿਲਕੁਲ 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 ਸਹੀ ਗੱਲ ਆ, ਤੇ ਰਾਤਾਂ ਨੂੰ ਵੀ ਸੋਚਣਾ ਪੈਂਦਾ।
ਪਿਆ ਵਾ। ਹਾਂਜੀ।
ਹਾਂਜੀ,
ਦਿਨੇ ਕੰਮ ਕਰੀ ਜਾਂਦੇ ਆ ਜੀ, ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਏਦਾਂ ਪਤਾ ਨਹੀਂ ਜੀ ਕਿ ਕੀ ਬਣੂਗਾ ਕੀ ਨਹੀਂ ਬਣੂਗਾ ਜੀ।
ਡਰ ਲੱਗ ਰਿਹਾ, ਡਰ ਸਤਾ ਰਿਹਾ।
ਹਾਂਜੀ, ਬੱਚਿਆਂ ਨੂੰ ਲੈ ਕੇ ਕਿੱਥੇ ਜਾਉਂਗੇ?
ਜਿਵੇਂ ਇਹ ਕਹਿ ਰਹੇ ਨੇ ਕਿ ਡਰ ਸਤਾ ਰਿਹਾ। ਅੱਛਾ, ਮਾਤਾ ਜੀ ਕਦੋਂ ਤੋਂ ਲੱਗੇ ਹੋਏ ਆ ਇੱਥੇ?
ਪਰਸੋਂ ਦੇ ਲੱਗੇ ਹੋਏ ਆ ਵੀਰ ਜੀ।
ਪਰਸੋਂ ਦੇ ਲੱਗੇ ਹੋਏ ਆ।
ਹਾਂਜੀ।
ਅੱਛਾ, ਇਹ ਫਿਰ ਐਨੇ ਗੱਟੇ ਭਰ ਭਰ ਕੇ ਅੱਗੇ ਵੱਲ ਨੂੰ ਭੇਜਣੇ ਆ?
ਹਾਂਜੀ, ਅੱਗੇ ਭੇਜਦੇ ਆ, ਦਰਿਆ ਵੱਲ ਜਾਂਦੇ ਆ।
ਅੱਛਾ, ਡਰ ਸਤਾ ਰਿਹਾ ਕਿੰਨਾ ਕੁ?
ਹਾਂਜੀ।
ਕਹਿੰਦੇ ਪਾਣੀ ਚੜਦਾ ਆ ਰਿਹਾ ਤੁਹਾਨੂੰ ਕੀ?
ਹਾਂਜੀ, ਆਉਂਦਾ ਤਾਂ ਰਾਤ ਤਾਂ ਬਹੁਤ ਔਖਾ ਹੋਇਆ ਵਿਆ ਤਾਂ ਵੀ ਆਪਣਾ ਆਪਣਾ ਸਮਾਨ ਬੰਨ ਲਿਆ ਤਾਂ ਅਸੀਂ ਵੀ ਇਹ ਪਾਣੀ ਆ ਜਾਣਾ।
ਅੱਛਾ।
ਠੋਕਰ ਨੂੰ ਪਾਣੀ ਵੱਜਦਾ ਤਾਂ।
ਅੱਛਾ, ਬੰਨ ਲਿਆ ਸੀ ਰਾਤੀ ਸਮਾਨ?
ਹਾਂਜੀ। ਹਾਂਜੀ।
ਕਿੱਥੇ ਲੈ ਕੇ ਜਾਓਗੇ ਸਮਾਨ ਇੰਨਾ ਘਰਾਂ ਚੋਂ ਕੱਢ ਕੇ?
ਜਣੀ ਖਾਣੇ ਵਾਲਾ ਤਾਂ ਮੰਨਿਆ ਹੀ ਦਾ ਵੀ ਜਿਹੜਾ ਖਾਣੇ ਪੀਣੇ ਵਾਲਾ ਸਮਾਨ ਆਪਣਾ ਕਰ ਲਿਆ ਤਾਂ।
ਅੱਛਾ, ਬਿਲਕੁਲ।
ਹਾਂਜੀ।
ਇਹ ਮਤਲਬ ਇਹ ਟੈਨਸ਼ਨ ਵੀ ਨਹੀਂ ਹੈਗੀ ਹੈ ਨਾ ਜੇ ਵੀ ਚਲੋ ਪਾਣੀ ਆ ਗਿਆ ਤਾਂ।
ਹਾਂਜੀ, ਟੈਨਸ਼ਨ ਵੀ ਨਹੀਂ ਹੈਗੀ। ਹਾਂਜੀ ਹਾਂਜੀ।
ਹੁਣ
ਟੈਨਸ਼ਨ ਨਹੀਂ, ਜਣੀ ਆਰਾਮ ਨਾਲ ਸੌਂਗੇ ਜਣੀ ਆਪਣਾ ਵੀ ਚਲੋ ਆਂਦਾ ਪਾਣੀ ਆਵੇ, ਨਹੀਂ ਆਂਦਾ ਨਾ ਆਵੇ।
ਅੱਛਾ, ਹੂੰ
ਹਾਂਜੀ।
ਉਹ ਵਾਹਿਗੁਰੂ ਦੀ ਕਿਰਪਾ ਜੀ, ਵਾਹਿਗੁਰੂ ਮਾਲਕ ਨੇ ਉਸਨੇ ਹੀ ਕਰਨਾ ਜੋ ਕਰਨਾ।
ਹੂੰ ਬਿਲਕੁਲ ਸਹੀ ਗੱਲ ਆ।
ਹਾਂ, ਉਹਦੇ ਭਰੋਸੇ ਬੈਠੇ ਆ ਅਸੀਂ ਤਾਂ, ਕੋਈ ਸਮਾਨ ਨਹੀਂ ਚੱਕਿਆ, ਜਿੱਥੇ ਪਏ ਉੱਥੇ ਪਏ ਆ ਜੀ।
ਹੂੰ ਹੂੰ
ਬੱਚੇ ਉੱਥੇ ਦਰਿਆ ਪਰ ਲੱਗੇ ਹੋਏ ਸਭ ਦੇ, ਸਭ ਬੱਚੇ ਲੱਗੇ ਹੋਏ ਦਰਿਆ ਪਰ।
ਹੂੰ ਬਿਲਕੁਲ।
ਅਸੀਂ ਆਪਣੇ ਹੱਥ ਸੇਵਾ ਲੱਗੇ ਹੋਏ ਆ।
ਹੂੰ ਅੱਛਾ, ਤੁਸੀਂ ਇਸੇ ਪਿੰਡ ਦੇ ਹੋ?
ਹਾਂਜੀ ਹਾਂ, ਪਿੰਡ ਦੇ।
ਪਹਿਲਾਂ ਪਹਿਲਾਂ ਕਦੇ, ਕਿਉਂਕਿ ਤੁਹਾਡਾ ਪਿੰਡ ਕਾਫੀ ਬੇਟ ਏਰੀਆ ਪੈ ਜਾਂਦਾ ਹੈ, ਕਾਫੀ ਡੂੰਘਾ ਹੈ, ਜੇ ਸਤਲੁਜ ਵਾਲੀ ਸਾਈਡ ਤੋਂ ਆਉਂਦੇ ਆ ਸਾਰੇ ਇੱਧਰ ਰਸੀਦਪੁਰ, ਵਜੀਦਪੁਰ, ਹੋਰ ਕਈ ਪਿੰਡ।
ਹਾਂਜੀ, ਬਾਬਾ ਕਰਤਾਰ ਸਿੰਘ ਦੀ ਮਿਹਰ ਹੈ, ਕਦੇ ਟੁੱਟੇ ਤਾਂ ਹੈ ਨਹੀਂ ਆ। ਉਹੀ ਕਿਰਪਾ ਕਰਨੇ ਵਾਲੇ ਮਹਾਂਪੁਰਸ਼ ਜੀ ਸਾਡੇ, ਉਹਨਾਂ ਦੀ ਮਿਹਰ ਨਾਲ ਬੈਠੇ ਅਸੀਂ ਆ।
ਹੂੰ ਹੂੰ ਹੂੰ
ਆਰਾਮ ਨਾਲ ਸੌ ਜਾਂਦੇ, ਫਿਰ ਉੱਠ ਕੇ ਫੇਰ ਲੱਗ ਜਾਂਦੇ ਆ ਜੀ।
ਹੂੰ ਬਿਲਕੁਲ ਬਿਲਕੁਲ।
ਹਾਂਜੀ, ਹਾਂ।
ਤੇ ਲੱਗੇ ਹੋਏ ਨੇ ਤਾਂ ਮਾਤਾਵਾਂ ਜਿਵੇਂ ਕਹਿ ਰਹੀਆਂ ਨੇ ਕਿ ਵੀ ਅਸੀਂ ਲੱਗੇ ਹੋਏ ਆ, ਆਸ ਤੇ ਹੀ ਹੈ ਕਿ ਟੁੱਟੇ ਨਾ।
ਸੇਵਾਦਾਰ ਲੱਗੇ ਹੋਏ ਸਾਡੇ ਸਵੇਰ ਦੇ ਲੱਗੇ ਵਿਚਾਰੇ, ਇਹਨਾਂ ਦੇ ਘਰ ਇਹਨਾਂ ਦੇ ਕੋਲ
ਅੱਛਾ, ਦੱਸੋ ਤੁਸੀਂ ਕਦੋਂ ਦੇ ਲੱਗੇ ਹੋਏ ਨੇ, ਕਿਵੇਂ?
ਇਹ ਤਾਂ ਸਵੇਰ ਕੱਲ ਤਿੰਨ ਦਿਨ ਹੋ ਗਏ ਸਾਨੂੰ ਸੇਵਾ ਕਰਦੇ ਨੂੰ।
ਅੱਛਾ,
ਇਹ ਬੱਚਿਆਂ ਨੇ ਬਹੁਤ ਸਾਥ ਦਿੱਤਾ ਵਿਚਾਰੇ ਨੇ। ਇੱਧਰ ਦਿਖਾਓ ਜੀ ਤੁਸੀਂ ਪਹਿਲਾਂ।
ਹਾਂ, ਇਹ ਵੀ ਗੱਲ ਵਧੀਆ ਹੈ ਕਿਉਂਕਿ ਕਿਉਂਕਿ ਸਕੂਲਾਂ ਦੇ ਵਿੱਚ ਛੁੱਟੀਆਂ ਹੋਈਆਂ ਹੋਈਆਂ ਨੇ, ਸਰਕਾਰ ਨੇ ਛੁੱਟੀਆਂ ਕੀਤੀਆਂ, ਪਰ ਇੱਥੇ ਜਿਹੜੀ ਇਹ ਸੇਵਾ ਕਰ ਰਹੇ ਨੇ।
ਹਾਂ ਹਾਂ, ਇਹ ਸਾਰੇ ਬੱਚੇ ਆਪਣਾ ਲੱਗੇ ਹੋਏ। ਹਾਂ।
ਕਿੰਨੇ ਕਿਹੜੀ ਕਲਾਸ ਚ ਪੜ੍ਹਦੇ ਹੋ?
ਮੈਂ ਜੀ ਪਲੱਸ ਵਨ ਚ ਆ ਜੀ।
ਪਲੱਸ ਵਨ ਚ।
ਹਾਂਜੀ।
ਅੱਛਾ, ਛੁੱਟੀਆਂ ਨੇ ਨਾਲੇ ਫਿਰ ਸੇਵਾ ਵੀ ਕਰੀ ਜਾ ਰਹੇ ਹੋ।
ਸੇਵਾ ਨਾਲੇ ਕਰਦੇ, ਸਵੇਰੇ ਆ ਜਾਂਦੇ ਨੌ ਵਜੇ ਤੱਕ, ਫਿਰ ਸ਼ਾਮ ਤੱਕ ਲੱਗੇ ਰਹਿੰਦੇ ਜੀ।
ਅੱਛਾ।
ਹਾਂਜੀ।
ਹੂੰ
ਫਿਰ ਕੱਲ੍ਹ ਰਾਤ ਵੀ ਆਏ ਤੇ ਜੀ, ਕੱਲ੍ਹ ਰਾਤ ਨੌ ਵਜੇ ਆਏ ਤੇ ਜੀ ਇੱਥੇ ਤੋਂ, ਫਿਰ ਦੋ ਵਜੇ ਗਏ ਜੀ ਸੇਵਾ ਕਰਕੇ ਜੀ।
ਅੱਛਾ ਅੱਛਾ ਅੱਛਾ, ਇੱਥੇ ਕਰ ਰਹੇ ਹੋ, ਬੰਨ ਤੇ ਵੀ ਜਾਂਦੇ ਹੋ ਪਰੇ?
ਹਾਂਜੀ। ਨਹੀਂ, ਬੰਨ 'ਤੇ ਜੀ ਪਰਸੋਂ ਜਾ ਕੇ ਆਏ ਤੇ, ਪਰਸੋਂ ਬੰਨ 'ਤੇ ਸੇਵਾ ਲਾਈ ਤੀ ਜੀ ਲੰਗਰ ਦੀ ਜੀ।
ਅੱਛਾ। ਹੂੰ
ਉਹ ਤੋਂ ਬਾਅਦ ਜੀ ਹੁਣ ਇੱਥੇ ਲਾਉਂਦੇ ਆ ਜੀ।
ਅੱਛਾ
ਇੱਥੇ ਤੋਂ ਕਰਕੇ ਟਰਾਲੀਆਂ ਭਰ ਕੇ ਜੀ ਫਿਰ ਉਹ ਬੰਨ ਤੱਕ ਭੇਜਦੇ ਆ ਜੀ।
ਅੱਛਾ, ਪੜ੍ਹਾਈ ਵੀ ਨਾਲ ਨਾਲ ਕਰੀ ਜਾ ਰਹੇ ਹੋ, ਫਿਰ ਇੱਧਰ ਸੇਵਾ ਵੀ ਨਾਲ ਨਾਲ।
ਪੜ੍ਹਾਈ ਵੀ ਕਰ ਹਾਂਜੀ।
ਅੱਛਾ, ਤੇ ਸਰਕਾਰ ਕੋਈ ਮਦਦ ਕਰ ਰਹੀ ਹੈ? ਤੁਸੀਂ ਦੇਖਦੇ ਹੋ ਇੱਥੇ ਕਿ ਵੀ ਆ ਕੇ ਹੈਲਪ ਕਰ ਰਹੀ ਸਰਕਾਰ?
ਕੁਛ ਨਹੀਂ ਕਰਦੀ ਜੀ, ਬਸ ਅਸੀਂ ਆਪਣੀ ਕਰਨ ਲੱਗੇ ਵਾ। ਮਿੱਟੀਆਂ ਇੱਥੇ ਤੋਂ ਜਾਂਦੀ ਹੈ, ਟਰਾਲੀ ਜਾਂਦੀ ਹੈ ਜੀ, ਉਹ ਮਿੱਟੀਆਂ ਸਿੱਟ ਜਾਂਦੇ ਆ, ਹੱਥ ਜੋੜ ਕੇ ਚੱਲ ਜਾਂਦੇ ਜੀ ਬਸ, ਹੋਰ ਕੁਛ ਨਹੀਂ ਕਰਦੇ ਜੀ।
ਹੂੰ ਹੂੰ ਕੁਛ ਨਹੀਂ ਕਰ।
ਇੱਥੇ ਹੱਥ ਆਉਂਦੇ ਜੀ, ਐਮ ਐਲ ਏ ਘੁੰਮੀ ਜਾਂਦਾ ਇੱਥੇ, ਕੁਛ ਕਰਦੇ ਹੈ ਨਹੀਂ।
ਹੂੰ
ਕੱਲ੍ਹ ਵੀ ਆਏ ਤੇ ਇੱਥੇ ਹੱਥ ਜੋੜ ਕੇ ਚੱਲ ਜਾਂਦੇ, ਕਿਆ ਫਾਇਦਾ ਜੀ ਹੱਥ ਜੋੜਨ ਦਾ? ਵੀ ਜਾਂ ਤਾਂ ਆਓ ਨਾ ਤੁਸੀਂ, ਜੇ ਬਣਿਆ ਸਰਕਾਰ ਕੁਛ ਕਰਕੇ ਤਾਂ ਦਿਖਾਓ।
ਹੂੰ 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 ਬਿਲਕੁਲ ਬਿਲਕੁਲ ਸਹੀ ਗੱਲ ਹੈ। ਤੇ ਇਹ ਪਲੱਸ ਵਨ ਚ ਪੜ੍ਹਦਾ ਨੌਜਵਾਨ, ਹੋਰ ਬੱਚੇ ਵੀ ਨੇ ਇੱਥੇ ਜਿਹੜੇ ਇੱਥੇ ਪੜ੍ਹਾਈ ਕਰਦੇ ਨੇ। ਅੱਛਾ ਬਈ, ਕਿਵੇਂ ਚੱਲ ਰਹੀ ਹੈ ਸੇਵਾ ਹੁਣ?
ਵਧੀਆ ਚੱਲ ਰਹੀ ਹੈ ਜੀ।
ਹੂੰ
ਮਿੱਟੀ ਦੇ ਟਰਾਲੀਆਂ ਆਉਂਦੀਆਂ, ਭਰ ਭਰ ਕੇ ਲਾ ਰਹੇ ਆ।
ਅੱਛਾ।
ਬਾਕੀ ਖਵਾਜੇ ਦੀ ਮਿਹਰ ਆ, ਐ ਉਹਦਾ ਰਸਤਾ ਚੱਲਦਾ ਆਪਣੇ ਆਪ, ਰੱਖਣਾ ਹੋਊਗਾ ਰੱਖ ਲੂੰਗੇ, ਨਹੀਂ ਨਾ ਸਹੀ।
ਹੂੰ ਬਿਲਕੁਲ ਬਿਲਕੁਲ ਸਹੀ ਗੱਲ ਆ, ਬਿਲਕੁਲ।
ਹਾਂਜੀ, ਮਿਹਨਤ ਕਰ ਰਹੇ ਆ।
ਅੱਛਾ ਬਈ, ਕਿਵੇਂ ਦੀਆਂ ਤਿਆਰੀਆਂ ਜਿਹੜੀਆਂ ਕਰ ਲਈਆਂ ਨੇ ਹੁਣ ਤੱਕ? ਹਜੇ ਹੋਰ ਵੀ ਰੇਤਾ ਇੱਥੋਂ ਭਰ ਭਰ ਕੇ ਅੱਗੇ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਤਿਆਰੀਆਂ ਤਾਂ ਜੀ ਹੁਣ ਰੇਤਾ ਆਈ ਜਾਂਦਾ ਜੀ, ਭਰੀ ਜਾਂਦੇ ਆ ਤੇ ਸਵੇਰ ਦੀਆਂ ਕਾਫੀ ਟਰਾਲੀਆਂ ਜਾ ਚੁੱਕੀਆਂ ਤੇ ਉਰੇ ਸੰਗਤ ਲੱਗੀ ਹੋਈ ਹੈ ਜੀ, ਲੰਗਰ ਪ੍ਰਸ਼ਾਦਾ ਉਰੇ ਚੱਲ ਰਿਹਾ।
ਹੂੰ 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 ਹੂੰ
ਤੇ ਇਹ ਬਾਕੀ ਸਾਡੇ ਜਿਹੜੇ ਨੌਜਵਾਨ ਵੀਰ ਤੇ ਬਜ਼ੁਰਗ ਉਹ ਦਰਿਆ ਤੇ ਲੱਗੇ ਹੋਏ ਆ ਤੇ ਬੱਚੇ ਤੇ ਮਾਈਆਂ ਇੱਥੇ ਸਾਰੀਆਂ ਸੇਵਾ ਕਰ ਰਹੀਆਂ।
ਹੂੰ ਹੂੰ ਹੂੰ
ਤੇ ਰੇਤਾ ਸਾਡੇ ਕੋਲ ਆ ਰਿਹਾ, ਥੈਲਿਆਂ ਦੀ ਸੇਵਾ ਆ ਰਹੀ ਆ ਵਾਧੂ, ਲੰਗਰ ਦੀ ਵੀ ਸੇਵਾ ਆਈ ਜਾ ਰਹੀ ਆ ਤੇ ਸੰਗਤ ਲੱਗੀ ਹੋਈ ਜੀ ਰਲ ਮਿਲ ਕੇ,
ਹੂੰ ਹੂੰ ਕਿਸੇ ਚੀਜ਼ ਦਾ ਡਰ ਹੈ? ਕਿਉਂਕਿ ਲਗਾਤਾਰ ਜਿਵੇਂ ਪਾਣੀ ਵੱਧਦਾ ਘਟ ਜਾਂਦਾ, ਵੱਧ ਜਾਂਦਾ ਘਟ ਜਾਂਦਾ, ਰਾਤ ਇੱਕ ਨੁੱਕਰ ਜਿਹੜੀ ਆ ਉਹ ਵੀ ਟੁੱਟ ਗਈ, ਲੱਗਦਾ ਡਰ ਕਿਸੇ ਚੀਜ਼ ਦਾ?
ਕੋਈ ਚੱਕਰ ਨਹੀਂ ਨਾ, ਬਿਲਕੁਲ ਨਹੀਂ।
ਹੂੰ
ਚੜ੍ਹਦੀ ਕਲਾ 'ਚ ਹੈ ਜੀ ਖਾਲਸਾ, ਕੋਈ ਮਤਲਬ ਹੀ ਨਹੀਂ ਹੈ, ਪੰਜਾਬ ਗੁਰਾਂ ਦੇ ਨਾਂ ਤੇ ਵਸਦਾ।
ਕੀ ਬਾਤ ਹੈ। ਹਾਂ ਹਾਂ, ਇਹ ਹਾਸਾ ਜਿਹੜਾ ਇਹ ਬਚਾ ਕੇ ਰੱਖੂਗਾ, ਇਹ ਚੜ੍ਹਦੀ ਕਲਾ 'ਚ ਰੱਖਦਾ।
ਹਾਂਜੀ ਹਾਂਜੀ, ਪਤਾ ਕੀ ਆ, ਜਿਹੜਾ ਪੰਜਾਬ ਆ ਨਾ, ਇਹ ਤਾਂ ਚਾਹੇ ਦੁੱਖ ਆਵੇ ਚਾਹੇ ਸੁੱਖ ਆਵੇ, ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ, ਕਿਉਂਕਿ ਦੁੱਖ ਵਿੱਚ ਵੀ ਆਨੰਦ ਸਾਹਿਬ ਪੜ੍ਹਦਾ ਤੇ ਸੁੱਖ ਵਿੱਚ ਵੀ ਆਨੰਦ ਸਾਹਿਬ ਪੜ੍ਹਦਾ।
ਹੂੰ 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 ਬਿਲਕੁਲ ਸਹੀ ਗੱਲ ਹੈ।
ਇਸ ਕਰਕੇ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ।
ਹੂੰ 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 ਕਰੀ ਜਾਣ,
ਲੱਗੇ ਹੋਏ ਆ, ਜੋ ਉਹਨੇ ਕਰਨਾ ਉਹ ਕਰੀ ਜਾਣ ਦੋ, ਤੇ ਉਹਨੇ ਜੋ ਸਾਨੂੰ ਕਰਨ ਵਾਸਤੇ ਲਾਇਆ ਹੋਇਆ ਅਸੀਂ ਕਰ ਰਹੇ ਆ, ਹੋਰ ਕੀ।
ਅਸੀਂ ਕਰੀ ਜਾਂਦੇ ਆ। ਕੀ ਬਾਤ ਹੈ, ਬਿਲਕੁਲ। ਅੱਛਾ, ਇੱਥੇ ਪਿੰਡ 'ਚ ਜਿਵੇਂ ਅਸੀਂ ਦੇਖਦੇ ਹਾਂ ਕਿ ਵੀ ਇਹ ਬੇਟ ਏਰੀਆ ਪੈ ਜਾਂਦਾ, ਕਾਫੀ ਨਿਵਾਣ ਦੇ ਵਿੱਚ ਏਰੀਆ, ਪਹਿਲਾਂ ਕਦੇ ਪਾਣੀ ਆਇਆ ਇਸ ਪਾਸੇ ਨੂੰ?
ਹਾਂਜੀ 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 ਹਾਂਜੀ। ਇਹ ਪਾਣੀ ਸਾਡੇ ਪਿੰਡ 'ਚ ਦੇਖੋ ਆਏ ਤਾਂ ਦੋ ਤਿੰਨ ਵਾਰਾਂ ਸੂਆ ਜਿਹੜਾ ਨਾਲ ਸਤਲੁਜ ਦਰਿਆ ਤੋਂ ਉਰਲੇ ਪਾਸੇ ਇੱਕ ਕਿਲੋਮੀਟਰ ਤੋਂ ਉਰਲੇ ਪਾਸੇ ਸੂਆ ਚੱਲਦਾ, ਉਹ ਦੋ ਤਿੰਨ ਵਾਰ ਬੰਨ ਟੁੱਟ ਚੁੱਕਿਆ।
ਛੋਟਾ ਹੈ ਜਿਹੜਾ। ਹੂੰ
ਪਰ ਇਹ ਆ ਵੀ ਪਿੰਡ ਦੇ ਅੰਦਰ ਪਾਣੀ, ਘਰਾਂ ਦੇ ਵਿੱਚ ਕਦੇ ਪਾਣੀ ਨਹੀਂ ਵੜਿਆ। ਬਾਹਰਲੇ ਪਾਸੇ ਜਿਹੜੇ ਨੀਵੇਂ ਘਰ ਸੀ ਉਹਨਾਂ ਦੇ ਵਿੱਚ ਜ਼ਰੂਰ ਆਇਆ ਸੀਗਾ, ਪਰ ਇਹ ਆ ਵੀ ਕਦੇ ਇਹੋ ਜਿਹਾ ਨੁਕਸਾਨ ਪਾਣੀ ਨਾਲ ਨਹੀਂ ਹੋਇਆ।
ਹੂੰ
ਫਸਲਾਂ ਫੁਸਲਾਂ ਡੁੱਬੀਆਂ, ਦੋ ਤਿੰਨ ਦਿਨ ਬਾਅਦ ਪਾਣੀ ਉਤਰ ਗਿਆ ਜਦ ਦੇ ਜ਼ਮਾਨੇ ਦੇ ਵਿੱਚ।
ਹੂੰ ਹੂੰ ਹੂੰ
ਪਰ ਇਹ ਵੀ ਸਾਡੇ ਫਸਲਾਂ ਦਾ ਨੁਕਸਾਨ ਪਹਿਲਾਂ ਇੰਨਾ ਨਹੀਂ ਜਦ ਜ਼ਿਆਦਾ ਕਦੇ ਹੋਇਆ ਹੈਗਾ।
ਹੂੰ
ਅਠਾਸੀ ਵਿੱਚ ਜਦੋਂ ਹੜ੍ਹ ਆਏ ਸੀਗੇ ਉਦੋਂ ਵੀ ਸਾਡੇ ਥੋੜ੍ਹਾ ਬਹੁਤ ਇਹ ਵੀ ਜਿਹੜੇ ਉਸ ਟਾਈਮ ਕੱਚੇ ਘਰ ਸੀਗੇ ਥੋੜ੍ਹੇ ਬਹੁਤੇ ਕੋਈ ਉਹ ਢਹਿ ਢੂ ਗਏ ਸੀ, ਬਾਕੀ ਉੱਦਾਂ ਕੋਈ ਨਹੀਂ, ਉਹ ਜਿਹਾ ਕੋਈ ਚੱਕਰ ਨਹੀਂ ਹੈਗਾ।
ਹੂੰ ਹੂੰ
ਇਹ ਮਿਹਨਤੀ ਲੋਕ ਆ, ਲੱਗੇ ਹੋਏ ਆ ਤੇ ਇਹਨਾਂ ਨੇ ਫੇਰ ਰੋਕ ਲੈਣਾ।
ਬਿਲਕੁਲ ਬਿਲਕੁਲ, ਤਾਂ ਮਿਹਨਤੀ ਲੋਕ ਨੇ।
ਜਾਂ ਉਹਨੂੰ ਜ਼ੋਰ ਮਾਰ ਰਿਹਾ ਦਰਿਆ, ਪਰ ਉਹ ਆਉਣ ਨਹੀਂ ਦਿੰਦੇ।
ਹਾਂ ਬਿਲਕੁਲ ਬਿਲਕੁਲ,
ਕਹਿੰਦੇ ਵੀ ਕੱਲ੍ਹ ਅਰਦਾਸ ਕਰਤੀ ਪੰਜ ਸਿੰਘਾਂ ਨੇ, ਤੇ ਆਪਣੇ ਇੱਧਰੋਂ ਆਏ ਸੀ ਭਰੋਂ ਮਾਜਰੇ ਤੋਂ, ਤੇ ਪੰਜ ਸਿੰਘਾਂ ਨੇ ਕੱਲ੍ਹ ਅਰਦਾਸ ਕੀਤੀ ਸੀਗੀ।
ਹਾਂਜੀ, ਅੱਛਾ,
ਬਾਕੀ ਮਹਾਰਾਜ ਨੂੰ ਜੋ ਮਨਜ਼ੂਰ ਆ ਉਹ ਅਰਦਾਸ ਹੀ ਕਰ ਸਕਦੇ ਆਪਾਂ ਨਾ।
ਬਿਲਕੁਲ ਸਹੀ ਗੱਲ, ਬਿਲਕੁਲ। ਇਹ ਵੀ ਗੱਲ ਜਿਵੇਂ ਭਾਈ ਨੇ ਦੱਸੀ ਹੈ ਕਿ ਪੰਜ ਸਿੰਘਾਂ ਨੇ ਅਰਦਾਸ ਕੀਤੀ ਹੈ ਸਤਲੁਜ ਦੇ ਕੰਢੇ ਦੇ ਉੱਤੇ, ਬੰਨੇ ਦੇ ਉੱਤੇ ਖੜ ਕੇ ਕਿ ਵੀ ਸਾਰਾ ਕੁਝ ਜਿਹੜਾ ਭਾਣੇ ਦੇ ਵਿੱਚ ਰੱਖੋ। ਪਰ ਇੱਥੇ ਜਿਵੇਂ ਬਈ ਕਿਹੜੀ ਸੰਸਥਾ ਤੋਂ ਤੁਸੀਂ?
ਖਾਲਸਾ ਫਤਿਹ ਜੀ, ਰੋਪੜ।
ਅੱਛਾ, ਕਿੰਨ ਕਿਵੇਂ ਕਿਵੇਂ ਚੱਲ ਰਿਹਾ ਕੰਮ ਸਾਰਾ?
ਬਹੁਤ ਵਧੀਆ ਚੱਲਦਾ ਜੀ ਕੰਮ ਸਾਰਾ, ਬਹੁਤ ਵਧੀਆ ਚੱਲਦਾ ਜੀ, ਮਹਾਰਾਜ ਦੀ ਕਿਰਪਾ ਏ।
ਹੂੰ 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 ਇੱਥੋਂ ਤੁਸੀਂ ਬਜੀਦਪੁਰ ਦੇ ਹੋ?
ਬਾਕੀ ਨਹੀਂ ਜੀ, ਮੈਂ ਤਾਂ ਕਿਸੇ ਹੋਰ ਪਿੰਡ ਤੋਂ, ਅਲੱਗ ਅਲੱਗ।
ਅਲੱਗ-ਅਲੱਗ ਪਿੰਡਾਂ ਦੇ ਹੀ ਆ ਸਾਰੇ, ਅਲੱਗ-ਅਲੱਗ ਪਿੰਡਾਂ ਦੇ ਨਾਲ ਦੇ ਪਿੰਡ ਇੱਧਰ ਰਸੀਦਪੁਰ ਹੈ, ਬਜੀਦਪੁਰ ਹੈ, ਧੁੰਮੇ ਵਾਲੇ ਦਾ ਆ, ਹੋਰ ਵੀ ਪਿੰਡ ਨੇ ਕਈ ਜਿਹੜੇ ਮੁੰਡੇ ਆਏ ਵੇ ਸਾਰੇ ਉਰੇ।
ਅੱਛਾ, ਹੂੰ ਹੂੰ ਅੱਛਾ,
ਉਰੇ ਸਾਰੇ ਮਿੱਟੀ ਸਿੱਟ ਕੇ ਜਾ ਰਹੇ ਆ, ਸਾਰੇ ਥੈਲੇ ਭਰ ਕੇ ਅੱਗੇ ਭੇਜਦੇ ਦਰਿਆ ਤੇ ਵੀ ਉੱਧਰ ਬੰਨ ਛੇਤੀ ਲੱਗੇ ਇਹਦੇ ਲਈ।
ਹੂੰ ਹੂੰ ਬਿਲਕੁਲ। ਤਾਂ ਬਈ ਹੋਰੀ ਸੰਸਥਾ ਤੋਂ। ਅੱਛਾ ਜੀ, ਪ੍ਰਸ਼ਾਸਨ ਨੇ ਕੋਈ ਅਨਾਉਂਸਮੈਂਟ ਕੀਤੀ ਹੈ ਤੁਹਾਡੇ ਇੱਥੇ ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਿ ਵੀ ਕਈ ਚੀਜ਼ਾਂ ਦਾ ਧਿਆਨ ਰੱਖਣਾ, ਕੀ ਨਹੀਂ ਰੱਖਣਾ?
ਇਹ ਹਾਂਜੀ ਕੀਤੀ ਦੀ ਸਰਪੰਚ ਸਾਹਿਬ ਨੇ ਲੌਸਮੈਂਟ ਕਰਾਈ ਤੀ, ਪਰਸੋਂ ਕਰਾਈ ਤੀ ਸਰਪੰਚ ਸਾਹਿਬ।
ਹੂੰ
ਇਹ ਸਰਪੰਚ ਸਾਹਿਬ ਦਾ ਬੇਟਾ ਹੈ, ਠੀਕ ਹੈ, ਆਪਣਾ ਦੀਪ ਚੌਕਸ ਲੈਣ ਦੀ ਕਰਾਈ ਤੀ ਜੀ।
ਅੱਛਾ। ਹੂੰ
ਬਾਕੀ ਪਿੰਡ ਦੇ ਸਾਰੇ ਸਾਰੇ ਇਲਾਕੇ ਦੇ ਸਾਰੇ ਨਾਲ ਜਿਹੜੇ ਪਿੰਡ ਦੇ ਲਾਗ ਪਾਸ ਦੇ ਆ, ਉਹ ਸਾਰੇ ਹੈਲਪ ਕਰਾਉਣ ਲੱਗੇ ਪਏ ਆ ਜੀ।
ਹੂੰ ਹੂੰ
ਟੋਟੇ ਭੱਜ ਭਰ ਕੇ ਸਾਰੇ ਦਰਿਆ ਪਰ ਭੇਜ ਰਹੇ ਆ।
ਹੂੰ ਚੌਕਸ ਮਤਲਬ ਕਿਸ ਤਰ੍ਹਾਂ ਦਾ?
ਹਾਂਜੀ।
ਇਹ ਕਿਹਾ ਕਿ ਵੀ ਸਮਾਨ ਚੱਕ ਕੇ ਕਿਸੇ ਹੋਰ ਥਾਂ ਤੇ ਚੱਲ ਜਾਓ, ਸੁਰੱਖਿਅਤ ਥਾਵਾਂ ਚੱਲ ਜਾਓ, ਜਾਂ ਫਿਰ ਸਮਾਨ ਆਪਣਾ ਛੱਤਾਂ ਦੇ ਉੱਤੇ ਰੱਖ।
ਨਹੀਂ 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 ਉਹ ਕੋਈ ਗੱਲ ਨਹੀਂ ਕਹੀ, ਬਸ ਸਿਰਫ ਮਾਲ ਡੰਗਰ ਲਈ ਕਿਹਾ ਵੀ ਆਪਣਾ ਬਚਾਓ ਰੱਖੋ ਜੀ ਬਸ।
ਹੂੰ ਕਿੱਥੇ ਮਾਲ ਡੰਗਰ ਕਿਸ ਪਾਸੇ ਨੂੰ ਲੈ ਕੇ ਜਾਇਆ ਜਾਏਗਾ ਜੇ ਕੋਈ ਐਵੇਂ ਦੀ ਗੱਲ ਨਹੀਂ?
ਹਾਂਜੀ, ਇਹੀ ਕਿਹਾ ਜੀ।
ਵੈਸੇ ਤੁਹਾਡੇ ਵੀ ਘਰੇ ਪਸ਼ੂ ਨਹੀਂ ਹੈਗੇ?
ਨਹੀਂ ਹੈ ਨਹੀਂ।
ਅੱਛਾ, ਐ ਨਹੀਂ, ਠੀਕ ਹੈ। ਅੱਛਾ ਭਾਜੀ, ਕਿਸ ਪਾਸੇ ਨੂੰ ਅੱਗੇ ਲੈ ਕੇ ਜਾਇਆ ਜਾਏਗਾ ਇਹ ਚੀਜ਼ਾਂ, ਕਿਉਂਕਿ ਜੇ ਪਾਣੀ ਆਉਂਦਾ ਹੈ, ਪ੍ਰਸ਼ਾਸਨ ਨੇ ਹਦਾਇਤਾਂ ਦੇ ਦਿੱਤੀਆਂ, ਅੱਗੇ ਕੀ ਪ੍ਰਬੰਧ ਹੈ? ਕੋਈ ਸਰਕਾਰ ਨੇ ਦੱਸਿਆ ਰੋਡ ਮੈਪ ਕਿ ਇੱਥੇ ਆ, ਇੱਥੇ ਲੈ ਜਾਓ?
ਹਾਲੇ ਤੱਕ ਜੀ ਇਹਨਾਂ ਨੇ ਕਿਹਾ ਜੀ ਆਪਣੇ ਹਿਸਾਬ ਨਾਲ ਤੁਸੀਂ ਆਪਣੇ ਸੁਰੱਖਿਅਤ ਥਾਵਾਂ ਤੇ ਪਹੁੰਚੋ। ਈਵਨ ਕਿ ਜੇ ਤੁਸੀਂ ਇੱਥੇ ਕਿਸੇ ਨੂੰ ਪੁੱਛਦੇ ਵੀ ਹੋ, ਜਿਹੜੇ ਸਰਕਾਰੀ ਪ੍ਰਬੰਧ ਕੀਤੇ ਗਏ ਆ ਉਸ ਬਾਰੇ ਵੀ ਕੋਈ ਜਿਹੜੀ ਆਵਾਮ ਹੈ ਉਹਨੂੰ ਕੋਈ ਵੇਰਵਾ ਨਹੀਂ ਹੈਗਾ। ਤੇ ਅਸਲ ਵਿੱਚ ਇਹ ਮੈਂ ਕਹਿੰਦਾ ਪ੍ਰਸ਼ਾਸਨ ਦੀ ਨਲਾਇਕੀ ਹੈ ਜੀ। ਜੇ ਤੁਸੀਂ ਕੋਈ ਪ੍ਰਬੰਧ ਕੀਤੇ ਹੈ, ਤੁਹਾਡਾ ਜਿਹੜਾ ਡੀ ਪੀ ਆਰ ਓ ਉਹ ਕੀ ਕਰ ਰਿਹਾ, ਉਹ ਪ੍ਰਬੰਧ ਦਾ ਬਾਰੇ ਵੇਰਵਾ ਪਤਾ ਹੋਣਾ ਚਾਹੀਦਾ ਵੀ ਜੇ ਸਾਡਾ ਕਿਤੇ ਭਾਈ ਨੁਕਸਾਨ ਹੁੰਦਾ, ਪਾਣੀ ਟੁੱਟਦਾ ਆ, ਅਸੀਂ ਪਹੁੰਚਣਾ ਕਿੱਥੇ? ਇੱਥੇ ਇੰਨੀ ਹਫੜਾ ਦਫੜੀ ਪੈ ਜਾਣੀ ਉਸ ਸਮੇਂ ਵੀ ਸਾਨੂੰ ਪ੍ਰਬੰਧ ਦਾ ਹੀ ਨਹੀਂ ਪਤਾ ਲੋਕਾਂ ਨੂੰ ਵੀ ਭਾਈ ਸਾਡੇ ਕੈਂਪ ਕਿੱਥੇ ਨੇ, ਅਸੀਂ ਪਹੁੰਚਣਾ ਕਿੱਥੇ ਹੈ।
ਹਾਂ,
ਪ੍ਰਸ਼ਾਸਨ ਦਾ ਜਿਹੜਾ ਤਾਲਮੇਲ ਹੈ ਉਹ ਚੰਗੀ ਤਰ੍ਹਾਂ ਨਹੀਂ ਹੋ ਰਿਹਾ, ਜਿਸ ਕਰਕੇ ਬਹੁਤ ਇੱਕ ਗੈਪ ਹੈ, ਕਮਿਊਨੀਕੇਸ਼ਨ ਗੈਪ ਹੈ ਜਿਹੜੀ ਆਵਾਮ ਤੇ ਪ੍ਰਸ਼ਾਸਨ ਦੇ ਵਿੱਚ।
ਬਿਲਕੁਲ। ਇਹਨੂੰ ਕਿਵੇਂ ਕਲੀਅਰ ਕੀਤਾ ਜਾਏਗਾ ਜੇ ਸਰਕਾਰ ਨੇ ਕੋਈ ਰੋਡ ਮੈਪ ਨਹੀਂ ਦਿੱਤਾ, ਪ੍ਰਸ਼ਾਸਨ ਚਮਕੌਰ ਸਾਹਿਬ ਨੇ ਕੋਈ ਰੋਡ ਮੈਪ ਨਹੀਂ ਦਿੱਤਾ ਕਿ ਵੀ ਜੇ ਕੋਈ ਕੱਲ ਨੂੰ ਕੋਈ ਘਟਨਾ ਵਾਪਰਦੀ ਹੈ ਤੇ ਵੀ ਅਸੀਂ ਇੱਥੇ ਆ ਤੁਹਾਡੇ ਲਈ ਥਾਂ ਰੱਖੀ ਹੈ, ਆਪਣੀਆਂ ਮੱਝਾਂ ਗਾਵਾਂ ਲੈ ਕੇ ਸਮਾਨ ਲੈ ਕੇ ਇੱਥੇ ਆ ਜਾਓ?
ਇਸ ਸਮੇਂ ਜਿਹੜਾ ਜੀ ਕੋਈ ਰੋਡ ਮੈਪ ਨਾ ਹੋਣ ਕਰਕੇ ਸਾਰੀ ਜ਼ਿੰਮੇਵਾਰੀ ਪਿੰਡ ਵਾਲੇ ਆਪਣੇ ਤੌਰ ਤੇ ਹੀ ਸੰਭਾਲ ਰਹੇ ਨੇ। ਜੇ ਸਾਡਾ ਪਾਣੀ ਆਉਂਦਾ ਹੈ ਤਾਂ ਸਾਨੂੰ ਚਮਕੌਰ ਸਾਹਿਬ ਵਾਲੇ ਪਾਸੇ ਨੂੰ, ਅੱਗੇ ਵਾਲੇ ਪਾਸੇ ਨੂੰ ਜਾਣਾ ਪਏਗਾ, ਜਿਹੜਾ ਮਾਲ ਡੰਗਰ ਤੇ ਬਚਾਅ ਹੋ ਜੇ, ਕਿਉਂਕਿ ਜੇ ਬੰਨ ਇੱਥੇ ਟੁੱਟਦਾ ਖਾਸ ਕਰ ਇਸ ਪਿੰਡ ਵਿੱਚ, ਤਾਂ ਸਾਰਾ ਪਾਣੀ ਪਹਿਲਾਂ ਇਸ ਪਿੰਡ ਤੋਂ ਅੱਗੇ ਹੋ ਕੇ ਨਿਕਲਣਾ। ਤੇ ਤੁਸੀਂ ਸੋਚ ਸਕਦੇ ਹੋ ਜਿੰਨਾ ਵਹਾਅ ਇੱਥੇ ਆ ਰਿਹਾ ਉਹ ਕਿੱਥੇ ਤੱਕ ਪਹੁੰਚੇਗਾ। ਤੇ ਇਸ ਕਰਕੇ ਇਸ ਪਿੰਡ ਦਾ ਖਾਸ ਕਰ ਜਿਹੜੇ ਆ ਦਰਿਆ ਦੇ ਨਾਲ ਨਾਲ ਮੰਡ ਦੇ ਪਿੰਡ ਨੇ, ਉਹਨਾਂ ਦੇ ਸਭ ਤੋਂ ਜ਼ਿਆਦਾ ਨੁਕਸਾਨ ਹੋਏਗਾ। ਤੇ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਵੀ ਕਿਰਪਾ ਕਰਕੇ ਇਹਨਾਂ ਪਿੰਡਾਂ ਦੇ ਵਿੱਚ ਆਉਣ ਤੇ ਉਹਨਾਂ ਨੂੰ ਦੱਸਿਆ ਜਾਵੇ ਵੀ ਜਿਹੜਾ ਤੁਹਾਡਾ ਸੁਰੱਖਿਅਤ ਥਾਵਾਂ ਕਿਹੜੀਆਂ ਪ੍ਰਬੰਧ ਕੀਤਾ ਗਿਆ ਹੈ। ਵੈਸੇ ਐਸ ਜੀ ਪੀ ਸੀ ਦੇ ਵੀ ਆਪਣੇ ਕਈ ਜਾਰੀ ਕੀਤੇ ਆ, ਗੁਰਦੁਆਰੇ ਖੋਲ੍ਹੇ ਹੋਏ ਆ, ਸਕੂਲ ਖੋਲ੍ਹੇ ਹੋਏ ਆ, ਤੇ ਉਹਨਾਂ ਨੇ ਤਾਂ ਆਪਣਾ ਦੱਸਿਆ ਆ ਵੀ ਸਾਡੇ ਭਾਈ ਆਹ ਥਾਂ ਆ, ਬਟ ਹਾਲੇ ਸਾਨੂੰ ਪ੍ਰਸ਼ਾਸਨ ਵੱਲੋਂ ਕੋਈ ਪਤਾ ਨਹੀਂ ਹੈਗਾ ਜੀ ਕਿੱਥੇ ਹੋਣਾ ਚਾਹੀਦਾ।
ਹੂੰ ਬਿਲਕੁਲ। ਹੁਣ ਜਿਵੇਂ ਅਨਾਉਂਸਮੈਂਟ ਜਿਵੇਂ ਕਹਿ ਰਹੇ ਕਿ ਕੀਤੀ ਗਈ ਸੀ, ਦੱਸਿਆ ਗਿਆ ਸੀਗਾ ਕਿ ਵੀ ਸਰਪੰਚ ਸਾਹਿਬ ਵੀ ਆਏ ਸੀਗੇ, ਪਰ ਮੇਨ ਲੱਗਦਾ ਕਿ ਵੀ ਐਮ ਐਲ ਏ ਸਾਹਿਬ ਹੋਰਾਂ ਨੂੰ ਜਾਂ ਐਸ ਡੀ ਐਮ ਡੀ ਸੀ ਉਹਨਾਂ ਨੂੰ ਆ ਕੇ ਦੱਸਣਾ ਚਾਹੀਦਾ ਸੀਗਾ, ਪਿੰਡ ਪਿੰਡ ਤੱਕ ਹਦਾਇਤ ਪਹੁੰਚਾਉਣੀ ਚਾਹੀਦੀ ਸੀਗੀ ਕਿ ਇਹ ਰੋਡ ਮੈਪ ਹੋਏਗਾ।
ਐਮਐਲਏ ਸਾਹਿਬ ਦੀ ਜੀ ਦੋ ਦਿਨ ਪਹਿਲਾਂ ਉਹਨਾਂ ਦੇ ਪੇਜ ਤੇ ਇੱਕ ਫੋਟੋ ਆਈ ਸੀਗੀ, ਜਦੋਂ ਜੀਨ ਦੀ ਪੈਂਟ ਤੇ ਸ਼ਰਟ ਪਾ ਕੇ ਆਏ ਸੀਗੇ, ਬੰਨ ਬੰਨ ਤੇ ਆਏ ਸੀਗੇ।
ਬੰਨੇ ਤੇ
ਉਸ ਟਾਈਮ ਫੋਟੋਆਂ ਖਿੱਚੀਆਂ ਗਈਆਂ ਤੇ ਜਿਹੜੇ ਸੇਵਾਦਾਰਾਂ ਲਈ ਲੰਗਰ ਸੀਗਾ ਪ੍ਰਸ਼ਾ- ਉਹ ਸਿਰਫ ਲੰਗਰ ਛਕ ਕੇ ਚਲੇ ਗਏ ਤੇ ਕੋਈ ਰਾਬਤਾ ਕੋਈ ਬਹੁਤ ਵਧੀਆ ਹੋਇਆ ਨਹੀਂ।
ਅੱਛਾ ਹੂੰ
ਠੀਕ ਹੈ ਜੀ। ਬਾਕੀ ਜੋ ਇਸ ਵਿਧਾਇਕ ਬਾਰੇ ਇਲਾਕੇ ਦੇ ਲੋਕ ਕਹਿੰਦੇ ਨੇ, ਉਹ ਤੁਸੀਂ ਪੁੱਛ ਸਕਦੇ ਹੋ ਵੀ ਉਹਨਾਂ ਦੀ ਕਿੰਨੀ ਕੁ ਕਾਰਗੁਜ਼ਾਰੀ ਹੈ, ਤੇ ਉਹ ਉਹਨਾਂ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਇਸ ਸਮੇਂ ਸਵਾਲੀਆ ਨਿਸ਼ਾਨ ਹੈ।
ਹੂੰ ਬਿਲਕੁਲ।
ਬਾਈ ਜੀ, ਇੱਕ ਇਸ ਟਾਈਮ ਹੁਣ ਉੱਥੇ ਨਾ ਜਿਹੜੀ ਬਹੁਤ ਜ਼ਿਆਦਾ ਜ਼ਰੂਰਤ ਆ, ਲਾਈਫ ਜੈਕਟਾਂ ਦੀ ਜ਼ਿਆਦਾ ਜ਼ਰੂਰਤ ਆ, ਤੇ ਇਸ ਟਾਈਮ ਇੱਕ ਮੋਟਰ ਬੋਟ ਜ਼ਰੂਰੀ ਆ ਉੱਥੇ ਹੋਣੀ ਚਾਹੀਦੀ, ਕਿਉਂਕਿ ਜਿਹੜੇ ਬੰਦੇ ਕੰਮ ਕਰ ਰਹੇ ਆ, ਕੋਈ ਸਾਰੇ ਡਬੋਲੀਏ ਤਾਂ ਹੈ ਨਹੀਂ, ਨਾ ਕੋਈ ਉੱਥੇ ਤਰਨੇ ਵਾਲੇ ਆ।
ਤਾਂ ਹਾਂਜੀ,
ਜੇ ਮੰਨ ਲਓ ਕੋਈ ਵੀ ਕੁਝ ਵੀ ਹੋ ਜਾਂਦਾ ਉੱਥੇ, ਪਾਣੀ 'ਚ ਡਿੱਗ ਜਾਂਦਾ ਕੋਈ ਬੰਦਾ, ਉਹਨੂੰ ਕੱਢਣ ਦਾ ਕੋਈ ਬੰਦੋਬਸਤ ਨਹੀਂ ਹੈਗਾ।
ਇਹ ਫਿਰ ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ।
ਪ੍ਰਸ਼ਾਸਨ
ਫਿਰ ਉਹ ਸੁੱਤਾ ਪਿਆ ਹੀ ਮਗਰਮੱਛ ਦੀ ਨੀਂਦ।
ਪ੍ਰਸ਼ਾਸਨ ਜਿਹੜਾ ਉੱਥੇ ਬੈਠ ਕੇ ਫੋਟੋਆਂ ਖਿਚਾਉਂਦੇ ਆ, ਕੁਰਸੀ ਡਾਹ ਕੇ ਬੈਠ ਕੇ ਜਾਂਦੇ ਆ, ਜਿਹੜੇ ਐਮਐਲਏ ਸਾਹਿਬ ਜਾਂ ਸਾਡੇ ਐਮਪੀ ਸਾਹਿਬ ਆਏ ਸੀਗੇ, ਦੋ ਕਹੀਆਂ ਬੋਰੀ ਦੇ ਵਿੱਚ ਪਾਈਆਂ, ਫੋਟੋਆਂ ਖਿਚਾਈਆਂ ਤੇ ਲੰਗਰ ਛਕਿਆ। ਹਾਂਜੀ, ਮੇਰੇ ਕੋਈ ਜ਼ਰੂਰਤ ਹੋਈ, ਕਾਹਦੀ ਜ਼ਰੂਰਤ ਆ? ਜਿਹੜੀ ਚੀਜ਼ ਦੀ ਜ਼ਰੂਰਤ ਆ ਤੁਹਾਨੂੰ ਆਪ ਨਹੀਂ ਪਤਾ ਹੈਗਾ।
ਮਤਲਬ ਤੁਹਾਨੂੰ ਨਹੀਂ ਦਿੰਦਾ, ਤੁਹਾਡੀਆਂ ਅੱਖਾਂ ਫੁੱਟੀਆਂ ਹੋਈਆਂ ਨੇ।
ਨਹੀਂ, ਅਸੀਂ ਮੈਨੂੰ ਪਤਾ, ਹਾਂ ਮੈਨੂੰ ਪਤਾ ਵੀ ਮੋਟਰ ਬੋਟ ਦੀ ਲੋੜ ਆ, ਕਿ ਉਹ ਸਾਡੇ ਨਾਲੋਂ ਇੰਨੇ ਉੱਪਰ ਮਿਨਿਸਟਰ ਲੱਗੇ ਵੇ ਆ, ਮੰਤਰੀ ਬਣੇ ਵੇ ਆ, ਉਹਨਾਂ ਦੇ ਸੰਸਦ ਤੱਕ ਪਹੁੰਚ ਆ, ਉਹਨਾਂ ਨੂੰ ਨਹੀਂ ਪਤਾ ਵੀ ਮੋਟਰ ਬੋਟ ਦੀ ਲੋੜ ਆ ਉੱਥੇ।
ਹੂੰ ਬਿਲਕੁਲ ਸਹੀ ਗੱਲ। ਨਹੀਂ
ਮੋਟਰ ਬੋਟ ਚਾਹੀਦੀ ਆ ਕਿ ਇੱਕ ਚਾਰ ਬੰਦੇ ਉਹਦੇ ਵਿੱਚ ਬੈਠੇ ਰਹਿਣ, ਅਰੇਂਜਮੈਂਟ ਕਰਦੇ ਰਹਿਣ ਕਿ ਜੇ ਕੱਲ ਨੂੰ ਕੋਈ ਵੀ ਉੱਥੇ ਕੋਈ ਪ੍ਰੋਬਲਮ ਆ ਜਾਂਦੀ, ਕੋਈ ਬੰਦਾ ਡਿੱਗ ਜਾਂਦਾ ਤਾਂ ਕੌਣ ਕੱਢੂਗਾ?
ਹੂੰ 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 ਬਿਲਕੁਲ ਸਹੀ ਗੱਲ ਹੈ।
ਆਹ ਬੰਦੇ ਕੱਢਣਗੇ ਜਿਨ੍ਹਾਂ ਨੂੰ ਆਪ ਨੂੰ ਤਰਨਾ ਨਹੀਂ ਆਉਂਦਾ, ਉਹ ਕਿਆ ਕਰਨਗੇ ਉੱਥੇ?
ਬਿਲਕੁਲ, ਇਹ ਵੀ ਗੱਲ ਜਿਹੜੀ ਹੈ ਭਾਈ ਸਾਹਿਬ ਕਹਿ ਰਹੇ ਨੇ, ਇਹ ਬਹੁਤ ਜ਼ਰੂਰੀ ਚੀਜ਼ ਹੈ, ਕਿਉਂਕਿ ਲਾਈਫ ਜੈਕਟ ਦੇ ਬਾਰੇ ਤਾਂ ਮੈਂ ਪਹਿਲੇ ਦਿਨ ਤੋਂ ਹੀ ਕਹਿ ਰਿਹਾ, ਜਦੋਂ ਦੇ ਅਸੀਂ ਕਵਰੇਜ ਕਰ ਰਹੇ ਹਾਂ ਅੱਜ ਤੋਂ ਤਿੰਨ ਚਾਰ ਦਿਨਾਂ ਤੋਂ ਪਹਿਲਾਂ ਹੀ, ਕਿ ਉੱਥੇ ਲਾਈਫ ਜੈਕਟਾਂ ਕਿਸੇ ਕੋਲ ਨਹੀਂ ਹੈਗੀਆਂ, ਪ੍ਰਸ਼ਾਸਨ ਨੇ ਮੁਹੱਈਆ ਨਹੀਂ ਕਰਾਈਆਂ। ਤੇ ਬੋਟ ਦੀ ਜਿਹੜੀ ਗੱਲ ਕਹੀ ਆ, ਇਹ ਵੀ ਕੋਈ ਐਨ ਜੀ ਓ ਵਾਲਾ ਅਗਰ ਸੁਣ ਰਿਹਾ, ਦੇਖ ਰਿਹਾ, ਇੱਕ ਬੋਟ ਇੱਕ ਦੋ ਇੱਥੇ ਪਹੁੰਚਾਉਣੀਆਂ ਚਾਹੀਦੀਆਂ ਨੇ।
ਬਾਕੀ ਵੀਰ ਇੱਕ ਆਏ ਆ, ਬੜੇ ਥੈਲੇ ਉਹ ਮੰਗ ਕਰ ਰਹੇ ਆ ਸਾਰੇ ਹਨਾ, ਵੀ ਬੜੇ ਥੈਲੇ ਦਿੱਤੇ ਜਾਵੇ, ਜਾਲ ਦਿੱਤੇ ਜਾਵੇ। ਉਹ ਸਰਕਾਰਾਂ ਹਲਾ ਸੁੱਤੀਆਂ ਪਈਆਂ, ਉਹ ਹਾਲ ਤੱਕ ਨਹੀਂ ਪਜਾ ਰਹੀਆਂ। ਜੋ ਸੰਸਥਾ ਹੈ ਉਹ ਪਜਾ ਰਹੀਆਂ ਜੀ ਸਾਰੇ।
ਜਿਹੜਾ ਕਰੇਟ ਕਰੇਟ ਵੀ ਤਾਂ ਵੱਡੇ ਥੱਲੇ ਆ, ਬੈਗ ਉਹ ਨਹੀਂ ਆ ਰਹੇ, ਵੱਡੇ ਕਰੇਟ ਨਹੀਂ ਆ ਰਹੇ।
ਸਰਕਾਰਾਂ ਨੂੰ ਸਰਕਾਰਾਂ ਨੂੰ ਕਹੇ ਤੇ ਜਾਗਦੀਆਂ ਸਰਕਾਰਾਂ, ਸਰਕਾਰਾਂ ਇੱਕ ਨਹੀਂ ਜਾਗਦੀਆਂ ਹੈਗੀਆਂ। ਹਾਂਜੀ।
ਜੋ ਵੀ ਮੰਤਰੀ ਐਮਐਲਏ ਜੀ ਆਪਣਾ ਕੰਮ ਤਾਂ ਕਰਨ ਰਹੇ, ਇੱਥੇ ਆ ਕੇ ਫੇਮ ਲੈ ਰਿਹਾ ਜੀ। ਇੱਕ ਕਹੀ ਦੇ ਦੋ ਟੱਕ ਮਾਰੇ, ਫੋਟੋਆਂ ਖਿਚਾਈਆਂ ਗਏ। ਅਸੀਂ ਉਹਨੂੰ ਇਹਨਾਂ ਕੰਮ ਲਈ ਤਾਂ ਚੁਣਿਆ ਹੀ ਨਹੀਂ ਹੈਗਾ। ਉਹਨਾਂ ਦਾ ਕੰਮ ਆ ਵੀ ਸਾਡੇ ਜੋ ਲੋੜਾਂ ਪੂਰੀਆਂ ਕਰ ਸਕਦੇ ਆ, ਅੱਗੇ ਜਿਹੜੇ ਬੰਦੇ ਪਿੰਡਾਂ 'ਚ ਭੇਜ ਸਕਦੇ ਆ ਉਹ ਭੇਜੋ ਆ ਕੇ। ਉਹ ਆਉਂਦੇ ਆ, ਵਰਦੀਆਂ ਪਾ ਕੇ ਆਉਂਦੇ ਆ, ਚਾਰ ਟੱਕ ਮਾਰਨੇ, ਦਿਖਾਣਾ ਵੀ ਪਿੰਡ ਦਿਆਂ ਨੂੰ, ਫੋਟੋ ਖਿਚਾਉਣਾ, ਵਾਪਸ ਚਲ ਜਾਣਾ। ਇਹ ਤਾਂ ਇਹਨਾਂ ਲਈ, ਇਹ ਕੰਮ ਲਈ ਤਾਂ ਉਹ ਚੁਣਿਓ ਨਹੀਂ, ਇਹ ਤਾਂ ਅਸੀਂ ਆਪ ਕੰਮ ਕਰ ਰਹੇ ਆ। ਉਹਨਾਂ ਦਾ ਮੇਨ ਕੰਮ ਆ ਜੇ ਹੁਣ ਹਰੇਕ ਪਿੰਡ ਹੈ, ਕਿੰਨੇ ਪਿੰਡ ਆ ਜੀ, ਇੰਨੇ ਕੁ ਪ੍ਰਸ਼ਾਸਨ ਕੋਲ ਬੰਦਾ ਤਾਂ ਹੋਊਗਾ ਹੀ, ਪੈ- ਦੋ ਕੁ ਬੰਦੇ ਦਵੇ ਨਾਲ ਨਾਲ ਪਿੰਡ ਵਾਲਿਆਂ ਨੂੰ ਗਾਈਡ ਕਰੇ ਬਈ ਤੁਸੀਂ ਕਿਵੇਂ ਕਰਨਾ, ਕਿਵੇਂ ਡੰਗਰ ਪਾਣੀ ਕਿੱਥੇ ਇਕੱਠਾ ਕਰਨਾ ਹੈ, ਕਿੱਥੇ ਤੇ ਅਸੀਂ ਤੁਹਾਡੇ ਕੋਲ ਗੱਡੀ ਭੇਜਾਂਗੇ, ਲੈਣ ਆਵਾਂਗੇ। ਇਹ ਪਿੰਡ ਦਾ ਜੇ ਔਨ the spot ਪਾਣੀ ਆ ਜਾਵੇ ਫਿਰ ਤਾਂ ਹਫੜਾ ਦਫੜੀ ਵਰਤੂਗੀ, ਕਿਆ ਸਾਂਭ ਲੂੰਗੇ ਜੀ।
ਕਈ ਘਰਾਂ ਦੇ ਵਿੱਚ ਆਦਮੀ ਹੈ ਨਹੀਂ, ਜਨਾਨੀਆਂ ਇਕੱਲੀਆਂ ਜੋਬ ਕਰਦੇ, ਬੱਚੇ ਬਾਹਰ ਆ।
ਸ਼ੋਸ਼ੇਬਾਜ਼ੀ ਕੀਤੀ ਜਾ ਰਹੀ ਹੈ ਟੋਟਲੀ, ਭਾਵੇਂ ਐਮਐਲਏ ਹੈ, ਭਾਵੇਂ ਜਿਹੜੇ ਪ੍ਰਸ਼ਾਸਨ ਹੈ।
ਟੋਟਲੀ ਸ਼ੋਸ਼ੇਬਾਜੀ, ਕੋਈ ਪੁਰਾਣਾ ਆ ਰਿਹਾ, ਕੋਈ ਨਵਾਂ ਆ ਰਿਹਾ ਜੀ, ਆ ਕੇ ਕਹੀ ਦੇ ਟੱਕ ਮਾਰ ਰਿਹਾ ਜੀ, ਥੋੜਾ ਜਿਹਾ ਕੁੜਤਾ ਲਬੇੜਿਆ ਆ ਕੇ ਦਿਖਾ ਕੇ ਲੰਘ ਜਾਂਦਾ ਵੀ ਮੈਂ ਕਰ ਲਿਆ ਜੀ ਕੰਮ। ਜਾਂ ਤਾਂ ਜੇ ਇਹੀ ਕੰਮ ਕਰਕੇ ਦਿਖਾਉਣਾ ਤੁਸੀਂ, ਪ੍ਰਸ਼ਾਸਨ ਵਾਲਾ ਕੰਮ ਨਹੀਂ ਕਰਨਾ, ਦਿਨ ਤੇ ਰਾਤ ਸਾਡੇ ਕੋਲ ਬੈਠੋ। ਤੁਸੀਂ ਪੰਜ ਮਿੰਟ ਲਈ ਕਿਉਂ ਆਉਂਦੇ ਆ?
ਉਹ ਸਗੋਂ ਜੀ ਉਲਟਾ ਆ ਕੇ ਉੱਥੇ ਵਿਘਨ ਪਾਉਂਦੇ ਆ। ਜਿਹੜੇ ਉਹਨਾਂ ਦੇ ਮਗਰ ਵੀਹ ਪੱਚੀ ਬੰਦੇ ਤੁਰੇ ਫਿਰਦੇ ਹੁੰਦੇ, ਉਹਨਾਂ ਦੇ ਮੋਢਿਆਂ ਦੇ ਉੱਪਰ ਚੜ ਰਹੇ ਹੁੰਦੇ ਆ, ਤੇ ਉਹ ਤਾਂ ਆ ਕੇ ਸਾਨੂੰ ਉੱਥੇ ਕੰਮ ਨਹੀਂ ਕਰਨ ਦਿੰਦੇ ਦਰਿਆ ਤੇ ਆ ਕੇ। ਉਲਟਾ ਜਿੱਥੇ ਵੀ ਆ ਕੇ ਖੜ ਜਾਂਦੇ ਆ, ਸਾਰਾ ਕੰਮ ਰੁਕ ਜਾਂਦਾ ਉਹਨਾਂ ਦਾ। ਤਾਂ ਸਾਨੂੰ ਕੋਈ ਫਾਇਦਾ ਨਹੀਂ ਨਾ ਉਹ ਮੈਨ ਪਾਵਰ ਲੈ ਕੇ ਆ ਰਹੇ, ਜਿਹੜੇ ਬੰਦੇ ਨੂੰ ਲਿਆ ਰਹੇ ਜਾਂ ਤਾਂ ਲਾਉਣ ਵੀ ਥੈਲੇ ਲਾਓ ਬਈ, ਜਿਹੜੇ ਮੇਰੇ ਨਾਲ ਆਏ ਆਪ ਲੱਗੇ ਥੈਲੇ ਲਾਵੇ ਵਿੱਚ ਬੜੇ ਤਾਂ ਸਹੀ, ਲਾਈਫ ਜੈਕਟ ਪਾ ਕੇ ਵੜ ਜਾਵੇ ਵਿੱਚ, ਉਹ ਤਾਂ ਜਾਂਦੇ ਹੀ ਨਹੀਂ ਅੰਦਰ।
ਪੰਜਾਬ ਕਿਉਂਕਿ ਪੰਜਾਬ ਗੌਰਮੈਂਟ ਤਾਂ ਆਪਣੇ ਨਾਲ ਹੋਣੀ ਚਾਹੀਦੀ ਹੈ ਜੀ, ਸੈਂਟਰ ਦਾ ਤਾਂ ਸਾਨੂੰ ਪਤਾ ਏ।
ਸੱਤਿਆਨਾਸ਼ ਕਰਿਆ ਪਿਆ
ਇੱਕੀ ਚ ਆਪਣੇ ਬਿੱਲ ਰੱਦ ਕਰਾਏ ਆਪਾਂ, ਬਾਈ ਚ ਇਹਨੇ ਸੈਂਟਰ ਚ ਭਾਖੜਾ ਡੈਮ ਲੈ ਲਿਆ, ਸੈਂਟਰ ਦੇ ਅੰਡਰ ਦੇ ਬਾਅਦ ਤੇਈ ਚ ਪਹਿਲਾਂ ਹੜ੍ਹ ਆ ਗਿਆ ਆਪਣੇ। ਜਦ ਪੰਜਾਬ ਕੋਲ ਤਾਂ ਜੀ ਜਦ ਤੱਕ ਹੜ੍ਹ ਆਉਂਦੇ ਤੇ ਕੰਟਰੋਲ ਹੋ ਜਾਂਦੇ ਤੇ ਕਿ ਸੈਂਟਰ ਗੌਰਮੈਂਟ ਪੰਜਾਬ ਨਾਲੋਂ ਵੀ ਨਿਕੰਮੀ ਆ, ਇਹਨਾਂ ਤੇ ਹੁਣ ਤੱਕ ਕੰਟਰੋਲ ਹੀ ਨਹੀਂ ਹੋ ਰਿਹਾ ਜੀ।
ਵੀਰ ਜੀ ਨਾਲੇ ਇੱਕ ਰਾਤ ਨੂੰ ਇੱਕ ਵਜੇ ਤੱਕ ਬੱਚੇ ਸਾਰੇ ਲੱਗੇ ਰਹੇ ਆ, ਜਦ ਇਹਨੂੰ ਪਤਾ ਲੱਗਾ ਬੰਨ ਟੁੱਟਣ ਦਾ ਖਤਰਾ ਹੈ।
ਇਹ ਵੀ ਵੱਡੀ ਗੱਲ ਹੈ, ਸਕੂਲਾਂ 'ਚ ਪੜ੍ਹਨ ਵਾਲੇ ਬੱਚੇ ਜਿਹੜੇ ਕੰਮ ਕਰ ਰਹੇ ਨੇ, ਪ੍ਰਸ਼ਾਸਨ ਦੇ ਬੰਦੇ ਜਿਹੜੇ ਉਹ
ਹਾਂਜੀ ਹਾਂਜੀ, ਇਹ ਹੁਣ ਪੂਰਾ ਦੇਖ ਲਓ ਇੱਕ ਮਹੀਨਾ ਪੜ੍ਹਾਈ ਦਾ ਖਰਾਬ ਹੋ ਰਿਹਾ ਬੱਚਿਆਂ ਦਾ। ਠੀਕ ਹੈ, ਸਰਕਾਰ ਜਮਾਂ ਤੇ ਨਹੀਂ ਸੋਚ ਰਹੀ ਹੈਗੀ ਵੀ ਕਿਵੇਂ ਤਰੀਕੇ ਨਾਲ ਸਾਨੂੰ ਦਰਿਆ ਦੀ ਬੰਨ ਬੰਨਾ ਬੰਨ ਲਾਏ ਜਾਣ। ਠੀਕ ਹੈ, ਸਰਕਾਰਾਂ ਰੇਤਾ ਕਢਾ ਲੈਂਦੀਆਂ ਪਰ ਬੰਨ ਨਹੀਂ ਲਾਉਂਦੀਆਂ। ਠੀਕ ਹੈ, ਜਿਹੜਾ ਰੇਤਾ ਕਢਾਉਂਦੀਆਂ ਉਹ ਰੇਤਾ ਵੇਚਦੀਆਂ, ਉਹ ਰੇਤਾ ਵੇਚ ਕੇ ਉਹਦਾ ਬੰਨ ਵੀ ਮੈਨਿੰਗ ਨਾ ਕਰ ਰਿਹਾ, ਉਹ ਬੰਨ ਵੀ ਤਾਂ ਲਵਾ ਸਕਦੇ ਆ ਨਹੀਂ ਸਰਕਾਰਾਂ। ਆਹ ਚੀਜ਼ ਹੈ ਜੀ।
ਜਿਹੜਾ ਰੇਤਾ ਉਹਨਾਂ ਨੇ ਕੱਢਿਆ ਉਹ ਭਰਪਾਈ ਜਨਤਾ ਨੂੰ ਕਰਨੀ ਪੈ ਰਹੀ, ਜਨਤਾ ਰੇਤਾ ਪਾ ਰਹੀ ਆ ਉੱਥੇ ਜਾ ਜਾ ਕੇ ਹੁਣ ਥੈਲੇ ਭਰ ਭਰ ਕੇ।
ਉਹ ਆਪਣੇ ਪੱਲਿਓਂ ਤੇਲ ਸਾਰਾ ਕੁਝ ਲਾ ਰਹੇ ਆ, ਸਾਰਾ ਕੁਝ।
ਹਾਂ, ਖਰਚਾ ਕਰਕੇ ਉਹ ਤਾਂ ਕੱਢ ਕੇ ਲੈ
ਕੋਈ ਖੇਤਾਂ 'ਚੋਂ ਤਾਂ ਅਸੀਂ ਦੇਖ ਰਹੇ ਹਾਂ, ਕੋਈ ਖੇਤਾਂ 'ਚੋਂ ਆਪਦੇ ਖੇਤਾਂ 'ਚੋਂ ਪਟਾ ਪਟਾ ਕੇ ਭੇਜ ਰਿਹਾ।
ਨਹੀਂ, ਉਹ ਤਾਂ ਕਮਾ ਲਿਆ ਉਹਨਾਂ ਨੇ, ਤਾਂ ਉਹਨਾਂ ਨੇ ਤਾਂ ਰੇਤਾ ਦਰਿਆ ਚੋਂ ਕੱਢਿਆ ਵੇਚਤਾ, ਉਹਨਾਂ ਨੇ ਪੈਸਾ ਕਮਾ ਲਿਆ। ਤੇ ਤੇ ਜਿਹੜੇ ਸਾਡੇ ਲੋਕ ਆ ਉਹ ਵਿਚਾਰੇ ਆਪਣੇ ਖੇਤਾਂ ਚੋਂ ਕਿਤੋਂ ਵੀ ਕੱਢ ਕੱਢ ਕੇ ਥੈਲੇ ਭਰ ਭਰ ਕੇ ਉਹ ਉੱਥੇ ਉਹ ਕਰ ਰਹੇ ਆ।
ਬਿਲਕੁਲ, ਇਹ ਬਜੀਦਪੁਰ ਪਿੰਡ ਹੈ। ਤਾਂ ਇਹ ਪਿੰਡ ਦੇ ਵਿੱਚੋਂ ਸੁਨੇਹਾ ਜਿਹੜਾ ਸਰਕਾਰ ਨੂੰ ਦਿੱਤਾ ਗਿਆ ਦੋ ਤਿੰਨ ਚੀਜ਼ਾਂ ਨੂੰ ਲੈ ਕੇ ਕਿ ਇਹ ਮੇਨ ਨੇ। ਇੱਕ ਤਾਂ ਇੱਥੇ ਆ ਕੇ ਸਮਝਾਉਣਾ ਚਾਹੀਦਾ ਕਿ ਰੋਡ ਮੈਪ ਕੀ ਹੋਣਾ, ਕਿੱਥੇ ਜਾਣਾ ਜੇ ਕੋਈ ਕੱਲ ਨੂੰ ਘਟਨਾ ਵਾਪਰਦੀ ਹੈ। ਅਸੀਂ ਅਰਦਾਸ ਕਰਦੇ ਹਾਂ ਕਿ ਇਹ ਘਟਨਾ ਤਾਂ ਨਾ ਵਾਪਰੇ ਪਹਿਲੀ ਗੱਲ, ਪਰ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਵੀ ਇੱਥੇ ਆ ਕੇ ਇਹਨਾਂ ਨੂੰ ਰੋਡ ਮੈਪ ਸਮਝਾਉਣ। ਦੂਜੀ ਗੱਲ, ਲਾਈਫ ਜੈਕਟਾਂ, ਉੱਥੇ ਜਾਲ ਚਾਹੀਦੇ ਨੇ, ਬੋਟ ਚਾਹੀਦੀ ਹੈ ਜਿਹੜੀ ਇੱਕ ਮੋਟਰ ਬੋਟ ਹੋਵੇ ਜਿਹਨੂੰ ਚਲਾ ਕੇ ਕੋਈ ਵੀ ਘਟਨਾ ਵਾਪਰਦੀ, ਕੋਈ ਡਿੱਗਦਾ ਉਹਨੂੰ ਕੱਢਿਆ ਜਾ ਸਕੇ। ਪਰ ਪ੍ਰਸ਼ਾਸਨ ਨੇ ਇਹ ਚੀਜ਼ਾਂ ਨਹੀਂ ਕੀਤੀਆਂ। ਇਹਨਾਂ ਦੇ ਸਵਾਲ ਸੀਗੇ, ਬੀਬੀਆਂ ਕੰਮ ਕਰ ਰਹੀਆਂ ਨੇ, ਬੱਚੇ ਕੰਮ ਕਰ ਰਹੇ ਨੇ। ਇਹ ਤਸਵੀਰ ਤੁਹਾਨੂੰ ਬਜੀਦਪੁਰ ਪਿੰਡ ਤੋਂ ਸਾਂਝੀ ਕੀਤੀ ਹੈ, ਇਸ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮਰੇ ਸਹਿਯੋਗ ਦੇਵ ਸੀ ਨੀਰਜ, ਧੰਨਵਾਦ।
ਇੱਕ ਬਾਈਟ ਹੋਰ ਆ ਜੀ, ਇੱਕ ਬਾਈਟ ਹੋਰ ਆ।
ਹਾਂਜੀ ਹਾਂਜੀ,
ਆਪਣਾ ਕੱਲ ਮੰਤਰੀ ਸਾਹਿਬ ਕਹਿ ਰਹੇ ਸੀਗੇ, ਆਪਣੇ ਕੀ ਨਾਮ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਉਹ ਕਹਿ ਰਹੇ ਸੀ ਮੈਂ ਸਵੇਰੇ ਛੇ ਵਜੇ ਆਉਂਗਾ, ਮਸ਼ੀਨਾਂ ਲਾ ਕੇ ਵਿੱਚੋਂ ਅਸੀਂ ਮਾਈਨਿੰਗ ਕਰਕੇ ਨਾ ਸੈਂਟਰ ਦੇ ਵਿੱਚੋਂ ਇੱਕ ਕੱਢਾਂਗੇ, ਨਾਲਾ ਬਣਾਵਾਂਗੇ ਕਿ ਪਾਣੀ ਡਾਇਵਰਟ ਕੀਤਾ ਜਾਵੇ।
ਵੀਰ ਜੀ ਉਹ ਟਰਾਲੀਆਂ ਪਿੱਛੇ ਲਵਾ ਲਓ, ਉਹ ਸ਼ੀਸ਼ਾ ਪਿੱਛੇ ਹੋ ਪਿੱਛੇ ਲਵਾ ਲਓ, ਜਿਹੜੇ ਹੈਗੇ ਪਿੱਛੇ ਕਰਕੇ ਬੈਕ ਕਰਕੇ ਨਾ ਲੱਗਦਾ ਢੇਰੀਆਂ ਲਵਾ ਦਿਓ।
ਪਰ ਮੈਨੂੰ ਤਾਂ ਲੱਗਦਾ ਨਹੀਂ ਉੱਤੇ ਤੱਕ ਕੋਈ ਮਸ਼ੀਨ ਆਈ ਹੋਣੀ, ਸਿਰਫ ਉਹ ਆਪਣੇ ਚੈਨਲ ਤੇ ਪਾ ਕੇ ਉਹਨਾਂ ਨੇ ਚਰਨਜੀਤ ਸਿੰਘ ਚੰਨੀ ਚੈਨਲ YouTube ਤੇ ਪਾ ਕੇ Facebook ਤੇ ਦਿਖਾ ਕੇ ਮੈਨੂੰ ਲੱਗਦਾ ਉਹ ਬਸ ਆਪਣਾ ਪੂਰਾ ਕਰਤਾ।
ਚੰਨੀ ਸਾਹਿਬ ਫੋਕੀਆਂ ਫੜਾ ਮਾਰ ਰਹੇ ਆ ਕਿ।
ਬਸ ਜੀ ਬਸ ਜੀ।
ਸਾਰੇ ਹੀ ਫੁਕਰੀਆਂ ਫੜਾ ਮਾਰ ਰਹੇ ਆ।
ਗੌਰਮੈਂਟ ਨੇ ਰੇਤਾ ਕਣ ਕਢਾ ਕਢਾ ਕੇ ਦਰਿਆ ਚੋਂ ਵੇਚਤਾ, ਹੁਣ ਕੰਮ ਕਰਾਉਣ ਵਾਸਤੇ ਆ ਨਹੀਂ ਰਹੇ ਹੈਗੇ।
ਟਰਾਲੀਆਂ ਆ ਰਹੀਆਂ ਤੁਹਾਡੇ
ਆ ਟਰੈਲੀਆਂ ਬਾਹਰ ਤੇ ਟਰੈਲੀਆਂ ਆ ਕੇ ਰੇਤਾ ਕਰਾ ਰਹੇ ਕੰਮ।
ਧਨੌਲੀ ਤੋਂ ਵੀਰ ਜੀ ਇੱਥੇ
ਗੌਰਮੈਂਟ ਨੂੰ ਚਾਹੀਦਾ ਜੇ ਰੇਤਾ ਕਢਾ ਕਢਾ ਕੇ ਵੇਚਿਆ, ਹੁਣ ਬੰਨ ਤਾਂ ਕੰਮ ਵੀ ਕਰਾਵੇ ਕੇ ਦਵੇ ਨਾ, ਪੱਥਰ ਲਾ ਕੇ ਦਵੇ।
ਤਾਂ ਇਹ ਤਸਵੀਰ ਹੈ ਜਿਵੇਂ ਟਰਾਲੀਆਂ ਦੇ ਰੇਤ ਆਈ ਆਈ ਜਾ ਰਹੀਆਂ ਨੇ, ਰੇਤਾ ਭਰ ਭਰ ਕੇ ਆ ਰਹੀਆਂ ਨੇ। ਤਾਂ ਜਿਸ ਤਰੀਕੇ ਦੇ ਨਾਲ ਇਹ ਹਾਲਾਤ ਨੇ ਇੱਥੇ ਦਿਖਾਏ ਨੇ ਤੁਹਾਨੂੰ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮਰਾ ਸਹਿਯੋਗ ਦੇ ਸੀ ਨੀਰਜ, ਧੰਨਵਾਦ।